ਅਸੀਂ ਸਾਡੀ ਟੀਮ ਵੱਲੋਂ, ਸਾਰੀ ਵੱਲੋਂ, ਨਿਮਰਤ ਫਾਊਂਡੇਸ਼ਨ ਵੱਲੋਂ, ਅਸੀਂ ਡਾਕਟਰ ਸਾਡੇ ਯਾਰ ਦੋਸਤ ਹੀ ਆ ਸਾਰੇ, DMC ਤੋਂ ਗੜਵਸੂ ਤੋਂ ਅਸੀਂ ਲੈ ਕੇ ਪਹੁੰਚੇ ਹਾਂ ਤਾਂ ਕਿ ਪਸ਼ੂਆਂ ਦਾ ਟੇਕ ਕੇਅਰ ਅਸੀਂ ਕਰ ਸਕੀਏ। ਰਾਸ਼ਨ ਦੀ ਕੋਈ ਕਮੀ ਨਹੀਂ ਅਤੇ ਇਹ ਤੋਂ ਬਾਅਦ ਜਦੋਂ ਪਾਣੀ ਥੱਲੇ ਲਹਿੰਦਾ, ਉਹ ਤੋਂ ਬਾਅਦ ਜ਼ਮੀਨਾਂ ਦਾ ਦੇਖਣਾ ਪੈਣਾ, ਰੇਤਾ ਬਹੁਤ ਚੜ੍ਹ ਗਿਆ ਹੋਣਾ ਸਾਰੀਆਂ ਜ਼ਮੀਨਾਂ 'ਤੇ।
ਤੁਹਾਨੂੰ ਉਦਾਸ ਕੀਤੀਆਂ ਤਸਵੀਰਾਂ?
ਹਾਂਜੀ, ਸਭ ਨੂੰ ਉਦਾਸ ਕੀਤੀਆਂ ਅਤੇ ਆ ਕੇ ਦੇਖਿਆ ਹੋਰ ਚਿੱਤ ਮਨ ਭਰਦਾ ਇਹ ਗੱਲਾਂ।
ਨੁਕਸਾਨ ਦੀ ਭਰਪਾਈ ਤੁਹਾਨੂੰ ਨਜ਼ਰ ਆਉਂਦੀ ਹੈ ਕਿ ਹੋ ਸਕੂ ਇਹਨਾਂ ਲੋਕਾਂ ਦੀ?
ਨਹੀਂ, ਇਹ ਇਕੱਲੇ ਜੇ ਐਜ਼ ਇਨ ਫੈਮਿਲੀ ਦੇ ਤੌਰ 'ਤੇ ਜਾਂ ਇਕੱਲਾ ਬੰਦਾ, ਉਹ ਫੇਰ ਤਾਂ ਨਹੀਂ ਭਰਪਾਈ ਹੋ ਸਕਦੀ। ਜੇ ਆਪਾਂ ਸਾਰੇ ਰਲ ਕੇ ਹੈਲਪ ਕਰਾਂਗੇ, ਪਸ਼ੂ ਜਿਨ੍ਹਾਂ ਦੇ ਮਰੇ ਆ, ਖਰਾਬ ਹੋਏ ਆ, ਉਹਨਾਂ ਨੂੰ ਪਸ਼ੂ ਲੈ ਕੇ ਦੇਣੇ ਪੈਣੇ ਆ। ਜਿੰਨੀ ਹੁਣ ਐਨਰਜੀ ਲੱਗਣੀ ਹੈਗੀ, ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਹਜੇ ਇੱਕ ਤੁਸੀਂ ਕਹਿ ਲਓ ਵੀ ਗੱਲ ਪਹੁੰਚਾਈ ਜਾ ਰਹੀ ਆ ਵੀ ਫਲੱਡ ਆ ਗਿਆ। ਇਹਦੇ ਜਿਹੜੀਆਂ ਬਾਅਦ 'ਚੋਂ ਸਿੰਪਟਮ ਆਪਾਂ ਦੇਖਣੇ ਹੈਗੇ, ਜਿਹੜੇ ਚੱਲ ਪਸ਼ੂਆਂ 'ਚ ਵੀ ਦਿਸੀ ਜਾਂਦੇ ਆ ਵੀ ਇੰਨਾ ਟਾਈਮ ਪਾਣੀ 'ਚ ਰਹਿ ਕੇ, ਉਹਦੇ ਬਾਰੇ ਅਪੀਲ ਆ, ਤੁਸੀਂ ਵੀ ਕਰੋ, ਅਸੀਂ ਸਾਰੇ ਕਰਦੇ ਹਾਂ ਵੀ ਉਹਦੇ ਲਈ ਆਪਾਂ ਇਕੱਠੇ ਹੋਈਏ ਸਾਰੇ।
ਤੁਸੀਂ ਕੱਲ੍ਹ ਦੇ 2 ਦਿਨਾਂ ਦੇ ਬਾਈ ਜਦੋਂ ਫੀਲਡ ਤੇ ਆਪ ਉਤਰੇ ਹੋ, ਤੁਹਾਡੀ ਆਬਜ਼ਰਵੇਸ਼ਨ ਕੀ ਹੈ? ਚੀਜ਼ਾਂ ਨੂੰ ਕਿਵੇਂ ਐਨਾਲਾਈਜ਼ ਕੀਤਾ ਕਿ ਰਾਸ਼ਨ ਤੁਸੀਂ ਕਿਹਾ ਬਹੁਤ ਆ ਰਿਹਾ, ਪਰ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਕਿੰਨੀ ਕੁ ਸਹਾਇਤਾ ਦੀ ਲੋੜ ਹੈ?
ਫਾਜ਼ਿਲਕਾ, ਫਿਰੋਜ਼ਪੁਰ ਵੱਲ ਥੋੜ੍ਹੀ ਜਿਹੀ ਲੋੜ ਆ ਹੁਣ ਚਾਰੇ ਦੀ, ਉਹ ਵੀ ਰਾਤ ਇੱਕ ਟੀਮ ਗਈ ਆ।
ਪਰਸੋਂ ਤੋਂ ਹੀ ਟੀਮ ਪ੍ਰੋਪਰ ਬਣ ਸਕੀ ਹੈ ਸਾਡੇ ਤੋਂ, ਤੇ ਉਹ ਅਸੀਂ ਪ੍ਰੋਪਰ ਨੰਬਰ ਅਸੀਂ ਡਿਸਟਰੀਬਿਊਟ ਮਤਲਬ ਸੋਸ਼ਲ ਮੀਡੀਆ ਰਾਹੀਂ ਦੇ ਦਾਂਗੇ ਕਿ ਜਿੱਧਰ ਵੀ, ਜਿਵੇਂ ਕੱਲ੍ਹ ਡੇਰਾ ਬਾਬਾ ਨਾਨਕ ਸੀਗੇ, ਅੱਜ ਅਜਨਾਲੇ ਆ, ਇੱਕ ਟੀਮ ਫਿਰੋਜ਼ਪੁਰ ਵੀ ਭੇਜੀ ਹੈ, ਤਾਂ ਉਸ ਹਿਸਾਬ ਨਾਲ ਜਿੱਥੇ ਲੋੜ ਆ ਉੱਦਾਂ ਟੀਮਾਂ ਭੇਜ ਕੇ ਹੀ ਹੋਣਾ ਹੈ।
ਪੂਰੀ ਪੰਜਾਬ ਦੀ ਇੰਡਸਟਰੀ ਆਪੋ ਆਪਣੇ ਹਿਸਾਬ ਦੇ ਨਾਲ ਪੰਜਾਬ ਦੀ ਇਸ ਤਰਾਸਦੀ ਦੇ ਵਿੱਚ, ਹੜ੍ਹਾਂ ਦੇ ਵਿੱਚ ਯੋਗਦਾਨ ਪਾ ਰਹੀ ਹੈ ਔਰ ਅਰਜਨ ਢਿੱਲੋਂ ਹੋਣੇ ਔਰ ਉਹਨਾਂ ਦੀ ਟੀਮ ਬਹੁਤ ਕਮਾਲ ਦਾ ਕੰਮ ਕਰ ਰਹੇ ਹੋ। ਇਸ ਕਰਕੇ ਕਹਿ ਰਿਹਾ ਕਿ ਅਸੀਂ ਕਿਹਾ ਸੀਗਾ ਜਦੋਂ ਪਾਣੀ ਹੇਠਾਂ ਜਾਂਦੇ ਰਹਿਣਗੇ, ਅਸਲ ਉਦੋਂ ਪਤਾ ਲੱਗਣਾ ਕਿ ਕਿੱਥੇ ਕਿੱਥੇ ਲੋੜ ਹੈ। ਤਾਂ ਪਸ਼ੂਆਂ ਦੀ ਖਾਸ ਤੌਰ ਤੇ, ਕਿਉਂਕਿ ਡੇਅਰੀ ਨਾਲ ਸਾਡੀ ਜ਼ਿੰਦਗੀ ਜਿਹੜੀ ਹੈ ਪਿੰਡਾਂ ਦੀ ਚੱਲਦੀ ਹੈ, ਡੇਅਰੀ ਫਾਰਮਿੰਗ ਸਾਡੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਹੈ ਔਰ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ ਜ਼ਿਆਦਾਤਰ ਸਾਡੇ ਜਿਹੜੇ ਲੋਕ ਨੇ। ਤਾਂ ਅਸੀਂ ਇੱਕ ਫਾਰਮ ਦੇ ਵਿੱਚ ਮੌਜੂਦ ਹਾਂ। ਬਾਈ ਹੋਣਾਂ ਦੇ ਪਿੱਛੇ ਤੁਸੀਂ ਦੇਖੋ ਕਿ ਇਹ ਗਾਵਾਂ ਨੇ ਤੇ ਮੱਝਾਂ ਨੇ, ਤੇ ਇਹ ਜਿਹੜੀ ਟੀਮ ਹੈ, ਨਿਵੇਕਲਾ ਇਹ ਕੀਤਾ ਅਰਜਨ ਢਿੱਲੋਂ ਹੋਣਾਂ ਨੇ ਕਿ ਮੇਰੇ ਸੱਜੇ ਹੱਥ ਇਹ ਸਾਰੀ ਟੀਮ ਜਿਹੜੀ ਹੈ, ਇਹ ਵੈਟਰਨਰੀ ਡਾਕਟਰਸ ਦੀ ਟੀਮ ਹੈ। ਇਹ ਗੜਵਾਸੂ ਤੋਂ ਇਹ ਸਾਰੀ ਟੀਮ ਹੈ। ਸਿੱਧੂ ਸਾਹਿਬ ਦੱਸ ਰਹੇ ਸੀਗੇ ਕਿ ਇਹ ਆਈ ਹੈ ਔਰ ਇਹ ਬੜਾ ਇੰਪੋਰਟੈਂਟ ਸੀਗਾ ਕਿ ਇਹਨਾਂ ਦਾ ਧਿਆਨ ਰੱਖਿਆ ਜਾਵੇ ਹੁਣ। ਤਾਂ ਇਸ ਫੇਜ਼ ਦੇ ਵਿੱਚ ਪਹਿਲੀ ਸ਼ੁਰੂਆਤ ਇਹ ਹੋਈ ਹੈ ਕਿ ਢਾਣੀ ਢਾਣੀ, ਡੇਰੇ ਡੇਰੇ ਜਾ ਕੇ ਲੋਕਾਂ ਨੂੰ ਇਹ ਹੋਕਾ ਦਿੱਤਾ ਜਾ ਰਿਹਾ। ਅੱਜ ਅਜਨਾਲਾ ਇਲਾਕੇ ਦੇ ਵਿੱਚ ਆ, ਕੱਲ੍ਹ ਇਹ ਬਾਕੀ ਇਲਾਕਿਆਂ ਦੇ ਵਿੱਚ ਵੀ ਗੇੜਾ ਕੱਢ ਰਹੇ ਸੀਗੇ ਔਰ ਇਹ ਇਨਸਪੈਕਸ਼ਨ ਚੱਲ ਰਹੀ ਹੈ। ਤੁਹਾਡੇ ਹਾਲਾਤ ਕੀ ਸੀਗੇ ਜੀ? ਤੇ ਇਹ ਤੁਹਾਡਾ ਹੀ ਫਾਰਮ ਹੈ ਜਾਂ ਤੁਸੀਂ ਇੱਥੇ ਸ਼ਿਫਟ ਕੀਤਾ ਹੈ?
ਆਪਣਾ ਫਾਰਮ ਹੈ ਜੀ। ਇੱਥੋਂ ਸਾਨੂੰ ਡੰਗਰ ਐਕਚੁਅਲੀ ਜਦੋਂ ਪਾਣੀ ਦਾ ਰੌਲਾ ਸੀ ਨਾ, ਕੱਢਣੇ ਪਏ ਇੱਥੋਂ। ਜਦੋਂ ਡੰਗਰ ਇੱਥੇ ਪਤਲਾ ਪਤਲਾ ਪਾਣੀ ਇੱਥੇ ਵੀ ਆ ਕੇ ਫਿਰ ਗਿਆ ਸੀ। ਡੰਗਰ ਖੜਨ ਕਰਕੇ ਨਾ ਡੰਗਰਾਂ ਨੂੰ ਨਾ ਪ੍ਰੋਬਲਮ ਇਹ ਆ ਗਈ ਵੀ ਜਿੱਥੇ ਅਸੀਂ ਰੱਖੇ ਸੀ ਉੱਥੇ ਜਾ ਕੇ ਡੰਗਰ ਪੂਰੀ ਨਾ ਵੈਲ ਸੈਟਲ ਜਗ੍ਹਾ ਨਹੀਂ ਸੀ ਹੈਗੀ ਤੇ ਡੰਗਰਾਂ ਨੂੰ ਨਾ ਕਾਫੀ ਜ਼ਿਆਦਾ ਪਰੇਸ਼ਾਨੀ, ਬਿਮਾਰ ਹੋ ਗਏ ਉੱਥੇ। ਇਹ ਫਾਰਮ ਦੇ ਡੰਗਰ ਹੋਣ ਕਰਕੇ ਇਹਨਾਂ ਨੂੰ ਕਦੀ ਸੰਗਲ ਪਿਆ ਨਹੀਂ ਹੈਗਾ।
ਅੱਛਾ।
ਉਹ ਉੱਥੇ ਜਾ ਕੇ ਬਿਮਾਰ ਹੋ ਗਏ ਡੰਗਰ ਸਾਰੇ ਤੇ ਹੁਣ ਵਾਪਸ ਆਂਦੇ।
ਇੰਨੇ ਸੈਂਸਿਟਿਵ ਹੁੰਦੇ ਵੀ ਸੰਗਲ ਪੈ ਗਿਆ ਤਾਂ ਵੀ ਬਹੁਤ ਸੈਂਸਿਟਿਵ ਨੇ।
ਹਾਂ, ਬਹੁਤ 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 ਜ਼ਿਆਦਾ ਜੀ। ਹਾਂਜੀ ਜੀ।
ਤਾਂ ਮੈਂ ਚਾਹੂੰਗਾ ਕਿ ਤੁਸੀਂ ਡਾਕਟਰਸ ਨੂੰ ਕਹੂੰਗਾ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਤੁਸੀਂ ਆਪਣਾ ਜਿਹੜਾ ਇਨਸਪੈਕਸ਼ਨ ਹੈ ਉਹ ਜਾਰੀ ਰੱਖੋ। ਅਰਜਨ ਢਿੱਲੋਂ ਹੋਣੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਰ ਲੈਣ ਵਾਸਤੇ ਆਏ ਹੋ ਇੱਥੇ।
ਸਤਿ ਸ਼੍ਰੀ ਅਕਾਲ ਬਾਈ ਮੱਕੜ ਬਾਈ। ਅਤੇ ਅਸੀਂ ਸਾਡੀ ਟੀਮ ਵੱਲੋਂ, ਸਾਰੀ ਵੱਲੋਂ, ਨਿਮਰਤ ਫਾਊਂਡੇਸ਼ਨ ਵੱਲੋਂ ਅਸੀਂ ਡਾਕਟਰ ਸਾਡੇ ਯਾਰ ਦੋਸਤ ਹੀ ਆ ਸਾਰੇ, DMC ਤੋਂ ਗੜ੍ਹਵਸੂ ਤੋਂ ਅਸੀਂ ਲੈ ਕੇ ਪਹੁੰਚੇ ਹਾਂ ਤਾਂ ਕਿ ਪਸ਼ੂਆਂ ਦਾ ਟੇਕ ਕੇਅਰ ਅਸੀਂ ਕਰ ਸਕੀਏ। ਅਤੇ ਰਾਸ਼ਨ ਦੀ ਕੋਈ ਕਮੀ ਨਹੀਂ। ਅਤੇ ਇਹ ਤੋਂ ਬਾਅਦ ਜਦੋਂ ਪਾਣੀ ਥੱਲੇ ਲਹਿੰਦਾ, ਉਦੋਂ ਬਾਅਦ ਜ਼ਮੀਨਾਂ ਦਾ ਦੇਖਣਾ ਪੈਣਾ, ਰੇਤਾ ਬਹੁਤ ਚੜ੍ਹ ਗਿਆ ਹੋਣਾ ਸਾਰੀਆਂ ਜ਼ਮੀਨਾਂ 'ਤੇ।
ਹੂੰ
ਉਹ ਅਸੀਂ ਚਾਹੁੰਦੇ ਹਾਂ ਵੀ ਟਾਈ ਅਪ ਪਿੰਡ ਟੂ ਪਿੰਡ ਕਰ ਸਕੀਏ, ਜਿੰਨੀ ਵੀ ਜ਼ਿੰਮੇਵਾਰੀ ਲੱਗਦੀ ਅਸੀਂ ਤੇਲ ਦੇ ਨਾਲ, ਟਰੈਕਟਰਾਂ ਨਾਲ ਹੈਲਪ ਕਰ ਸਕੀਏ ਇੱਥੇ।
ਹੂੰ
ਉਹ ਆਉਂਦੇ ਟਾਈਮ 2 ਹਫ਼ਤਿਆਂ ਨੂੰ ਉਹ ਗੱਲ 'ਤੇ ਸਾਰਿਆਂ ਦੀ ਮੀਟਿੰਗ ਹੋਣੀ ਹੈ। ਅਤੇ ਬਾਕੀ ਰਾਸ਼ਨ ਦੀ ਨਹੀਂ ਕਮੀ, ਫਾਜ਼ਿਲਕਾ ਫਿਰੋਜ਼ਪੁਰ ਵੱਲ ਥੋੜ੍ਹੀ ਜਿਹੀ ਲੋੜ ਆ ਹੁਣ ਚਾਰੇ ਦੀ, ਉਹ ਵੀ ਰਾਤ ਇੱਕ ਟੀਮ ਗਈ ਆ।
ਹੂੰ
ਅਤੇ ਬਾਕੀ ਚੱਲੀ ਜਾਂਦਾ, ਦੇਖਦੇ ਕਰਦੇ ਇੰਸਪੈਕਸ਼ਨ।
ਤਾਂ ਤੁਸੀਂ ਕੱਲ੍ਹ ਦੇ 2 ਦਿਨਾਂ ਦੇ ਬਾਈ ਜਦੋਂ ਫੀਲਡ ਤੇ ਆਪ ਉਤਰੇ ਹੋ, ਤੁਹਾਡੀ ਆਬਜ਼ਰਵੇਸ਼ਨ ਕੀ ਹੈ? ਚੀਜ਼ਾਂ ਨੂੰ ਕਿਵੇਂ ਐਨਾਲਾਈਜ਼ ਕੀਤਾ ਕਿ ਰਾਸ਼ਨ ਤੁਸੀਂ ਕਿਹਾ ਬਹੁਤ ਆ ਰਿਹਾ, ਪਰ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਕਿੰਨੀ ਕੁ ਸਹਾਇਤਾ ਦੀ ਲੋੜ ਹੈ?
ਬਾਈ ਪੋਸਟ ਡਿਜ਼ਾਸਟਰ ਮੈਨੇਜਮੈਂਟ ਨਹੀਂ ਹੈਗੀ ਇੱਕ ਤਾਂ।
ਹੂੰ
ਉਹ ਆਪਾਂ ਆ ਜਾਂਦੇ ਹਾਂ ਕਿ ਠੀਕ ਆ, ਫੂਡ ਵੀ ਆ ਜਾਂਦਾ, ਹੁਣ ਦਵਾਈਆਂ ਵੀ ਆ ਜਾਣਗੀਆਂ, ਪਰ ਇਹ ਚੀਜ਼ ਨਾ ਪਾਣੀ ਨੇ ਪੁੱਛ ਕੇ ਨਹੀਂ ਆਉਣਾ, ਹੁਣ ਵੀ ਆ ਗਿਆ, ਅਗਾਂਹ ਨੂੰ ਵੀ ਆ ਸਕਦਾ। ਆਪਣੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਇਹਦੇ ਨਾਲ ਟੈਕਲ ਕਿਵੇਂ ਕਰਨਾ, ਲੜਨਾ ਕਿਵੇਂ, ਬਚਣਾ ਕਿਵੇਂ, ਬਚਾਉਣਾ ਕਿਵੇਂ ਆ। ਉਹ ਵੀ ਟੀਮਾਂ ਆਪਾਂ ਨੂੰ ਆਪ ਹੀ ਵਲੰਟੀਅਰ ਤਿਆਰ ਕਰਨੇ ਪੈਣੇ ਆ। ਸਾਰੇ ਪਿੰਡਾਂ ਨੂੰ ਜਿਹੜੇ ਨੇੜੇ ਹੈਗੇ, ਫਲੱਡ ਪ੍ਰੋਨ ਹੈਗੇ, ਉਹਨਾਂ ਨੂੰ ਆਪਦੀਆਂ ਬੋਟਸ ਲੈ ਕੇ ਰੱਖਣੀ। ਮੈਨੂੰ ਲੱਗਦੀ ਹੈ ਵੀ ਚੌਂਕੀਆਂ ਬਣਾਈਆਂ ਜਾਣ, ਜੋ ਵੀ ਹੈਲਪ, ਪਰ ਆਪਾਂ ਸੈਲਫ ਸਫੀਸ਼ੀਐਂਟ ਆ ਸਾਰੇ ਲੋਕ ਹੀ, ਜਿਹੜੇ ਕੋਈ ਪਿੰਡਾਂ 'ਚੋਂ ਬਾਹਰ ਆ ਹੈਲਪ ਕਰ ਸਕਦੇ, ਆਪਾਂ ਕਰ ਸਕਦੇ ਹਾਂ, ਆਪਾਂ ਨੂੰ ਬੋਟਸ ਲੈ ਕੇ ਦੇਣੀਆਂ ਚਾਹੀਦੀਆਂ।
ਹੂੰ
ਉਦੋਂ ਪਹਿਲਾਂ ਹੀ ਤਿਆਰੀ ਰੱਖੀਏ, ਪ੍ਰੀਕੋਸ਼ਨ ਲੈ ਕੇ ਰੱਖੀਏ, ਤਾਂ ਕਿ ਅਗਾਂਹ ਨੂੰ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਆਪਾਂ ਆਪ ਹੀ ਇੱਥੇ ਤੱਕ ਗੱਲ ਹੀ ਨਾ ਪਹੁੰਚੇ, ਇੰਨਾ ਪਾਣੀ ਨਾ ਪਹੁੰਚੇ ਜਾਂ ਘਰਾਂ 'ਚ ਲੋਕ ਵੜੇ ਨਾ ਰਹਿਣ, ਪਸ਼ੂ ਨਾ ਵੜੇ ਰਹਿਣ।
ਹੂੰ ਤੁਹਾਨੂੰ ਉਦਾਸ ਕੀਤੀਆਂ ਤਸਵੀਰਾਂ?
ਹਾਂਜੀ, ਸਭ ਨੂੰ ਉਦਾਸ ਕੀਤੀਆਂ ਅਤੇ ਆ ਕੇ ਦੇਖਿਆ ਹੋਰ ਚਿੱਤ ਮਨ ਭਰਦਾ ਇਹ ਗੱਲਾਂ 'ਤੇ।
ਕੀ ਜਿਵੇਂ ਬਹੁਤ ਸਾਰੇ ਲੋਕ ਜਿਹੜੇ ਡੇਰਿਆਂ ਤੇ ਬੈਠੇ ਜਾਂ ਢਾਣੀਆਂ ਤੇ ਪਸ਼ੂ ਬਿਮਾਰ ਨੇ, ਤੁਸੀਂ ਲੈ ਕੇ ਚੱਲ ਰਹੇ ਹੋ, ਕਿਵੇਂ ਤੁਹਾਨੂੰ ਅਪਰੋਚ ਕੀਤਾ ਜਾ ਸਕਦਾ ਹੈ ਤੁਹਾਡੀ ਟੀਮ ਨੂੰ, ਜਾਂ ਜਿਹੜਾ ਕੋਈ ਚਾਹੁੰਦਾ ਕਿ ਕਿਤੇ ਬਿਮਾਰੀ ਵੱਧ ਹੈ, ਜਾਂ ਇੱਕ ਬਾਈ ਗੱਲ ਕਰ ਰਹੇ ਸੀ ਕਿ ਪ੍ਰੈਗਨੈਂਟ ਨੇ ਜਿਹੜੀਆਂ ਮੱਝਾਂ ਗਾਵਾਂ, ਉਹਨਾਂ ਦਾ ਖਾਸ ਧਿਆਨ।
ਹਾਂਜੀ, ਉਹ
ਨੰਬਰ
ਨੰਬਰ ਪ੍ਰੋਵਾਈਡ ਕਰਦੇ ਹਾਂ ਜੀ।
ਹਾਂ ਸਿੱਧੂ ਸਾਹਿਬ, ਨੰਬਰ ਜਾਂ ਕਿਵੇਂ ਟੀਮ ਦੇ ਨਾਲ, ਇਹ ਵੀ ਜ਼ਰੂਰੀ ਹੈ।
ਹਾਂਜੀ, ਉਹ ਅਸੀਂ ਪਰਸੋਂ ਤੋਂ ਹੀ ਟੀਮ ਪ੍ਰੋਪਰ ਬਣ ਸਕੀ ਹੈ ਸਾਡੇ ਤੋਂ, ਅਤੇ ਉਹ ਅਸੀਂ ਪ੍ਰੋਪਰ ਨੰਬਰ ਅਸੀਂ ਡਿਸਟਰੀਬਿਊਟ ਮਤਲਬ ਸੋਸ਼ਲ ਮੀਡੀਆ ਰਾਹੀਂ ਦੇ ਦਾਂਗੇ ਕਿ ਜਿੱਧਰ ਵੀ, ਜਿਵੇਂ ਕੱਲ੍ਹ ਡੇਰਾ ਬਾਬਾ ਨਾਨਕ ਸੀਗੇ, ਅੱਜ ਅਜਨਾਲੇ ਆ, ਇੱਕ ਟੀਮ ਫਿਰੋਜ਼ਪੁਰ ਵੀ ਭੇਜੀ ਹੈ, ਤਾਂ ਉਸ ਹਿਸਾਬ ਨਾਲ ਜਿੱਥੇ ਲੋੜ ਆ ਉੱਦਾਂ ਟੀਮਾਂ ਭੇਜ ਕੇ ਹੀ ਹੋਣਾ ਹੈ।
ਹੂੰ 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 ਨੁਕਸਾਨ ਦੀ ਭਰਪਾਈ ਤੁਹਾਨੂੰ ਨਜ਼ਰ ਆਉਂਦੀ ਹੈ ਕਿ ਹੋ ਸਕੂ ਇਹਨਾਂ ਲੋਕਾਂ ਦੀ?
ਨਹੀਂ, ਇਹ ਇਕੱਲੇ ਜੇ ਐਜ਼ ਇਨ ਫੈਮਿਲੀ ਦੇ ਤੌਰ 'ਤੇ ਜਾਂ ਇਕੱਲਾ ਬੰਦਾ ਉਹ ਫਿਰ ਤਾਂ ਨਹੀਂ ਭਰਪਾਈ ਹੋ ਸਕਦੀ। ਜੇ ਆਪਾਂ ਸਾਰੇ ਰਲ ਕੇ ਹੈਲਪ ਕਰਾਂਗੇ, ਪਸ਼ੂ ਜਿਨ੍ਹਾਂ ਦੇ ਮਰੇ ਆ, ਖਰਾਬ ਹੋਏ ਆ, ਉਹਨਾਂ ਨੂੰ ਪਸ਼ੂ ਲੈ ਕੇ ਦੇਣੇ ਪੈਣੇ ਆ।
ਹੂੰ
ਜਿਹੜੇ ਪੈਸੇ ਆਪਾਂ ਅੱਗੇ ਹੋਰ ਚੀਜ਼ਾਂ 'ਤੇ ਆਪਾਂ ਇਨਵੈਸਟ ਕਰਦੇ ਹਾਂ, ਆਪਣੇ ਲੋਕ ਬਾਹਰੋਂ ਆ ਕੇ ਲਾਉਂਦੇ, ਆਪਾਂ ਸਾਰੇ ਰਲ ਕੇ ਹੈਲਪ ਕਰੀਏ ਤਾਂ ਕੋਈ ਵੱਡੀ ਗੱਲ ਨਹੀਂ। ਪਰ ਜੇ ਇਕੱਲਾ ਇਕੱਲਾ ਬੰਦਾ ਆਪਦੀ ਸੁਧਾਰੂਗਾ, ਉਹ ਨਹੀਂ, ਮੈਨੂੰ ਨਹੀਂ ਲੱਗਦਾ ਵੀ ਕਰ ਪਾਊਗਾ।
ਬਹੁਤ ਔਖਾ ਹੈ।
ਹਾਂਜੀ
ਤੁਸੀਂ ਤਾਂ ਆਪ ਦੇਖਿਆ ਜ਼ਿੰਦਗੀ ਦੇ ਵਿੱਚ ਵਕਤ ਹਰ ਤਰ੍ਹਾਂ ਦਾ ਦੇਖਿਆ, ਔਰ ਇਹਨਾਂ ਲਈ ਜਦੋਂ ਆ ਕੇ ਜਦੋਂ ਬੰਦਾ ਹੁਣ ਸੌਖਾ ਹੋ ਜਾਂਦਾ ਨਾ, ਤਾਂ ਉਹ ਯਾਦ ਜ਼ਰੂਰ ਕਰਦਾ ਕਿ ਇਹ ਔਖਾ ਕਿੰਨਾ ਹੁੰਦਾ, ਔਰ ਮੰਗਣਾ ਤਾਂ ਬਹੁਤ ਔਖਾ ਹੈ ਪੰਜਾਬੀਆਂ ਵਾਸਤੇ।
ਹਾਂਜੀ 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 ਹਾਂਜੀ। ਨਹੀਂ, ਮੰਗਣੋਂ ਵੀ ਹੁਣ ਆਪਾਂ ਚਲੋ ਇੱਕ ਮੂਵਮੈਂਟ ਚੱਲਦੀ ਹੈਗੀ ਵੀ ਅਸੀਂ ਆਹ ਜੀ ਮੈਡੀਸਨ ਦੇਣਾ, ਉਹ ਵੀ ਲੋਕਾਂ ਨੇ ਲੈਣੋਂ ਹਟ ਜਾਣੇ ਆ, ਕਿਉਂਕਿ ਹਰੇਕ ਨੇ ਹਰੇਕ ਸਿਰੜੀ ਆ, ਮਿਹਨਤੀ ਆ, ਉਹ ਕਹਿੰਦਾ ਕੋਈ ਨਾ ਮੈਂ ਆਪ ਹੀ ਲੋਟ ਹੋ ਜੂ।
ਹੂੰ
ਪਰ ਇਹ ਆਪਾਂ ਨੂੰ ਸਮਝਣਾ ਪੈਣਾ ਵੀ ਉਹਨਾਂ ਨੂੰ ਹੈਲਪ ਦੀ ਲੋੜ ਆ ਅਤੇ ਆਪਾਂ ਨੂੰ ਕਰਨੀ ਪੈਣੀ ਆ।
ਤੁਹਾਨੂੰ ਲੱਗਦਾ ਹੈ ਕਿ ਹਰ ਰੋਜ਼ ਇਹ ਚਰਚਾ ਹੁੰਦੀ ਹੈ ਕਿ ਸਾਡੇ ਹੱਕ ਨੇ ਜਾਂ ਡੈਮਾਂ ਦੇ ਪ੍ਰਬੰਧ ਨੇ, ਚਲੋ ਉਹ ਪੋਲੀਟੀਕਲ ਗੱਲਾਂ ਨੇ, ਪਰ ਬਹੁਤ ਇੰਪੋਰਟੈਂਟ ਹੈ ਕਿ ਪੰਜਾਬ ਨੂੰ ਹੁਣ ਮੁੜ ਸੁਰਜੀਤ ਕਰਨ ਵਾਸਤੇ, ਖੜਾ ਕਰਨ ਵਾਸਤੇ ਇੱਕ ਲਹਿਰ ਦੀ ਲੋੜ ਹੈ ਪੰਜਾਬ 'ਚ।
ਨਹੀਂ, ਜਾਂ ਪਹਿਲਾਂ ਹੱਕਾਂ ਲਈ ਆਪਾਂ ਇਕੱਠੇ ਹੋਏ ਸੀ, ਆਪਾਂ ਵੀ ਸ਼ਾਇਦ ਉਦੋਂ ਦੇ ਮਿਲੇ ਵੇ ਹਾਂ ਸਾਰੇ, ਜਾਂ ਹੁਣ ਹੜ੍ਹਾਂ ਵਾਸਤੇ ਇਕੱਠੇ ਹੋਏ ਹਾਂ।
ਹੂੰ ਜੀ।
ਜਦੋਂ ਕੋਈ ਇਹੋ ਜਿਹੀ ਬਿਪਤਾ ਪੈਂਦੀ ਉਦੋਂ ਇਕੱਠੇ ਹੋ ਜਾਂਦੇ ਹਾਂ, ਪਰ ਜਦੋਂ ਸਾਰੀਆਂ ਚੀਜ਼ਾਂ ਨੋਰਮਲਾਈਜ਼ ਹੁੰਦੀਆਂ ਉਦੋਂ ਆਪਾਂ ਫੇਰ ਕੋਈ ਕਿਸੇ ਪਾਰਟੀ ਦਾ ਹੋ ਜਾਂਦਾ, ਕੋਈ ਕਿਸੇ ਪਾਰਟੀ ਦਾ।
ਹੂੰ
ਉਦੋਂ ਵੀ ਆਪਾਂ ਇਕੱਠੇ ਹੀ ਰਹੀਏ ਅਤੇ ਇੱਕ ਮੇਰੇ ਖਿਆਲ ਸੋਚ ਬਣਾ ਲਈਏ ਵੀ ਆਪਾਂ ਨੂੰ ਦੇਖਣਾ ਪੈਣਾ, ਪਿੰਡ ਪੱਧਰੀ ਆਪਾਂ ਇਕੱਠੇ ਹੋਈਏ।
ਹੂੰ
ਜਿਹੜੀਆਂ ਪਿੰਡਾਂ ਦੀਆਂ ਪ੍ਰੋਬਲਮਸ ਆ, ਕੋਈ ਪ੍ਰੋਬਲਮ ਐਡੀ ਵੱਡੀ ਨਹੀਂ ਹੁੰਦੀ, ਇਕੱਲੇ ਬੰਦੇ ਨੂੰ ਪ੍ਰੋਬਲਮ ਵੱਡੀ ਆ, ਇਕੱਠੇ ਹੋ ਕੇ ਤਾਂ ਪ੍ਰੋਬਲਮ ਕੁਛ ਵੀ ਨਹੀਂ ਰਹਿੰਦੀ। ਪਿੰਡ ਕਈ ਛੋਟੇ ਹੈਗੇ, ਉਨੀ ਕੁ ਪੋਪੂਲੇਸ਼ਨ 'ਚ ਆਪਾਂ ਸਾਰਾ ਕੁਝ ਕਰ ਸਕਦੇ ਆਂਗੇ। ਲੋੜ ਇਹ ਆ ਵੀ ਆਪਦੀ ਜ਼ਿੰਮੇਵਾਰੀ ਸਮਝਣ ਦੀ ਆ। ਹੁਣ ਆਪਾਂ ਜ਼ਿੰਮੇਵਾਰੀ ਸਾਰੇ ਸਮਝ ਰਹੇ ਆ, ਸਾਰੇ ਪਹੁੰਚ ਰਹੇ ਆ, ਅਤੇ ਜਦੋਂ ਸਾਰਾ ਕੁਝ ਨੋਰਮਲਾਈਜ਼ ਹੋ ਗਿਆ ਉਦੋਂ ਵੀ ਇਹ ਜ਼ਿੰਮੇਵਾਰੀ 'ਤੇ ਰਹਿਣਾ, ਮੇਰਾ ਇਹ ਕਹਿਣਾ ਸਭ ਨੂੰ।
ਬਾਈ ਹੁਣ ਇਹਨਾਂ ਗੱਲ ਕਰ ਰਹੇ ਸੀ ਰਾਹ 'ਚ ਅਸੀਂ ਆਉਂਦੇ ਵੀ ਪੰਜਾਬ 6 ਮਹੀਨੇ ਟੱਪਦੇ ਨਹੀਂ, ਕੁਛ ਨਾ ਕੁਛ ਕੁਛ ਨਾ ਕੁਛ ਵਾਪਰਦਾ ਹੈ ਸਾਡੇ ਨਾਲ।
ਕੁਛ ਨਾ ਕੁਛ, ਹਾਂਜੀ ਹਾਂਜੀ, ਸਹੀ ਗੱਲ ਆ। ਪਿਛਲੇ ਸਾਲ 23 'ਚ ਆਇਆ, ਪਿਛਲੇ ਪਹਿਲਾਂ ਵਾਲਾ ਹੜ੍ਹ ਆਏ, ਹਾਂ, ਬਸ ਸਾਲ ਕੁ ਹੀ ਟੱਪਦਾ ਜੀ।
ਹੜ੍ਹ ਆਏ, ਹਾਂ, ਫਿਰ ਆ ਜਦੋਂ ਜੰਗ ਲੱਗੀ ਉਦੋਂ ਵੀ ਚੱਲਿਆ।
ਉਦੋਂ ਵੀ ਹਾਂਜੀ, ਉਦੋਂ ਅਤੇ ਸਾਲ ਕੁ ਲੰਘਾਉਂਦੇ ਹਾਂ ਮਸਾਂ ਸੌਖਾ, ਅਤੇ ਫਿਰ ਕੁਛ ਨਾ ਕੁਛ ਹੋ ਜਾਂਦਾ। ਅਤੇ ਪਰ ਇਹ ਜਿਹੜੀਆਂ ਕੈਲਾਮਿਟੀਜ਼ ਹੋਈਆਂ ਗੀਆਂ, ਇਹਨਾਂ ਨਾਲ ਆਪਾਂ ਜ਼ਰੂਰ ਇਕਜੁੱਟ ਹੋ ਗਏ ਲੋਕ, ਜਿਹੜੇ ਪਹਿਲਾਂ ਪਹਿਲਾਂ ਕਿਸਾਨੀ ਧਰਨੇ ਕਰਕੇ, ਫਿਰ ਆਹ ਹੁਣ ਇਹ ਆਪਣੇ 'ਚ ਭਾਈਚਾਰਾ ਵਧੀ ਜਾਂਦਾ।
ਹੂੰ ਹੂੰ
ਇਹਦੇ ਨਾਲ ਆਪਾਂ ਜਿਹੜੇ ਸਮੋਲਰ ਸਕੇਲ 'ਤੇ, ਜਿਹੜੀਆਂ ਸਮੋਲਰ ਲੈਵਲ 'ਤੇ ਜਿਹੜੀ ਜੈਲਸ ਆ ਪਿੰਡਾਂ ਦੀਆਂ ਸਰਪੰਚੀ ਦੀਆਂ ਵੋਟਾਂ, ਉਹਨਾਂ ਤੋਂ ਉੱਤੇ ਉੱਠ ਕੇ ਆਪਾਂ ਡਿਵਲਪਮੈਂਟ ਵੱਲ ਜਾਈਏ ਤਾਂ ਚੰਗੀ ਗੱਲ ਆ।
ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਜਿਹੜੀ ਅੰਨ੍ਹੇਵਾਹ ਡਿਵੈਲਪਮੈਂਟ ਦੇ ਨਾਂ ਤੇ ਅਸੀਂ ਜੋ ਬਿਲਡਿੰਗਸ ਖੜੀਆਂ ਕਰ ਰਹੇ ਹਾਂ, ਜੋ ਮੋਹਾਲੀ ਦੇ ਨੇੜੇ ਤੇੜੇ ਦੇਖੋ ਤੁਸੀਂ, ਅਸੀਂ ਲੱਗੇ ਹੀ ਪਏ ਹਾਂ ਹੁਣ, ਨੈਚੁਰਲ ਜਿਹੜਾ ਵਹਾਅ ਹੈ ਦਰਿਆਵਾਂ ਦਾ ਜਾਂ ਪਾਣੀਆਂ ਦਾ, ਚੋਆਂ ਦਾ, ਉਹਨੂੰ ਡਿਸਟਰਬ ਕਰ ਰਹੇ ਹਾਂ।
ਹਾਂਜੀ ਹਾਂਜੀ।
ਕਿਤੇ ਕਿਤੇ ਇਹ ਵੀ ਸਾਨੂੰ ਜ਼ਿੰਮੇਵਾਰੀ ਲੈਣੀ ਪਊ, ਇਹ ਕਸੂਰਵਾਰ ਨਹੀਂ ਹੈਗੇ।
ਨਹੀਂ, ਇੱਕ ਬਾਈ ਡਿਵੈਲਪਮੈਂਟ ਆਪਾਂ ਜਦੋਂ ਕਹਿੰਦੇ ਹਾਂ, ਉਹ ਇਕੱਲੀ ਮੌਲਾਂ ਦੀ, ਹਾਈਵੇਆਂ ਦੀ ਕਹਿ ਦਿੰਦੇ ਹਾਂ।
ਹੂੰ
ਡਿਵੈਲਪਮੈਂਟ ਜਦੋਂ ਵੀ ਕਿਤੇ ਹੋਈ ਆ ਜਾਂ ਹੋਣੀ, ਉਹ ਹਿਊਮਨ ਰਿਸੋਰਸ ਦੀ ਹੋਈ ਹੋਣੀ ਆ।
ਬਹੁਤ ਸੋਹਣੀ ਗੱਲ ਕਹੀ,
ਜੇ ਕੋਈ ਬੰਦਾ ਬੱਚੇ ਨਾ ਪੜ੍ਹਾਵੇ ਅਤੇ ਮੰਜ਼ਿਲ ਇੱਕ ਚੱਕ ਦੇ ਘਰ ਦੀ, ਉਹਦੇ ਨਾਲ ਡਿਵੈਲਪਮੈਂਟ ਤਾਂ ਨਹੀਂ ਹੋਣੀ। ਜੇ ਬੱਚੇ ਨੂੰ ਪੜ੍ਹਾਉਣਗੇ, ਉਹ ਕੀ ਪਤਾ ਬੱਚਾ ਕੀ ਕਰਦੇ।
ਬਹੁਤ ਸੋਹਣੀ ਗੱਲ।
ਜਿਹੜਾ ਆਪਾਂ ਮੋਹਾਲੀ ਦੀ ਗੱਲ ਕਰਦੇ ਹੈਗੇ, ਉਹ ਏਅਰਪੋਰਟ ਰੋਡ ਕਿਤੇ ਗੱਡੀ ਵੀ ਨਹੀਂ ਸੀ ਦੀਂਹਦੀ ਕੋਈ ਨਾਲ ਜਾਂਦੇ ਨੇ, ਅਤੇ ਹੁਣ ਉੱਥੇ ਵੀ ਉਨੀ ਹੀ ਭੀੜ ਆ।
ਹੂੰ
ਉਹ ਇਹ ਸਾਰਾ ਕੁਛ ਮੀਂਹ ਜਿੰਨਾ ਐਤਕੀ ਪਿਆ, ਇੰਨਾ ਮੀਂਹ ਵੀ ਨਹੀਂ ਦੇਖਿਆ ਕਦੇ। ਮੈਨੂੰ ਲੱਗਦਾ ਕਿਤੇ ਬਰਫ਼ ਹੀ ਨਾ ਗਾਹਾਂ ਨੂੰ ਪੈਣ ਲੱਗ ਜੇ।
ਕਦੇ ਨਹੀਂ ਪਿਆ। ਹੂੰ
ਉਹ ਇੰਨਾ ਪੱਥਰ ਹੀ ਇੰਨਾ ਚਿਣਤਾ ਆਪਾਂ, ਜਿਹੜੇ ਜਿੰਨੇ ਹੁਣ ਪਲਾਜ਼ੇ ਖੁੱਲ੍ਹ ਗਏ, ਸਾਰਾ ਐਗਰੀਕਲਚਰ ਲੈਂਡ ਨੂੰ ਆਪਾਂ ਕਮਰਸ਼ਲਾਈਜ਼ ਕਰੀ ਜਾਂਦੇ ਹਾਂ। ਉਹ ਗਾਂਹ ਨੂੰ ਉੱਥੇ ਸੁਸਾਇਟੀਆਂ ਬਣ ਗਈਆਂ, ਉਦੋਂ ਆਪਾਂ ਕੁਛ ਨਹੀਂ ਕਹਿ ਸਕਦੇ।
ਤੁਸੀਂ ਪਰਸਨਲੀ ਖਿਲਾਫ ਹੋ ਇਸ ਗੱਲ ਦੇ ਕਿ ਖੇਤੀ ਦੀ ਜ਼ਮੀਨ ਬਚਾਈ ਜਾਵੇ?
ਹਾਂਜੀ, ਖਿਲਾਫ ਹੀ ਆਂਗੇ ਇਸ ਗੱਲ ਦੇ, ਉਨੀ ਲੋੜ ਹੀ ਨਹੀਂ।
ਹੂੰ
ਜਿੰਨੇ ਪਲਾਜ਼ੇ ਬਣ ਗਏ, ਸੰਗਰੂਰੋਂ ਸਾਡੇ ਪਿੰਡ ਜਾਂਦੇ ਨੂੰ ਤਿੰਨ ਚਾਰ ਥਾਵੇਂ ਪਲਾਜ਼ੇ, ਉਹਨਾਂ ਦਾ ਮੈਕੜੀ ਕੋਈ ਨਹੀਂ ਖਾਂਦਾ ਬੰਦਾ, ਜਿੰਨੇ ਮੈਕੜੀ ਹੋ ਗਏ।
ਹੂੰ
ਅਤੇ ਉਹ ਐਗਰੀਕਲਚਰ ਲੈਂਡ ਆ ਸਾਰਾ, ਅਤੇ ਉਹਨੂੰ ਕਮਰਸ਼ਲਾਈਜ਼ ਕਰਕੇ ਅਤੇ ਉਹ ਬਾਅਦ 'ਚੋਂ ਜਦੋਂ ਕਿਸੇ ਹੋਰ ਯੂਜ਼ ਨੂੰ ਉਹਨਾਂ ਨੇ ਯੂਜ਼ ਕੀਤਾ ਤਾਂ ਫਿਰ ਆਪਾਂ ਫੇਰ ਪਿੱਟਾਂਗੇ। ਅੱਜ ਆਪਾਂ
ਜਿਹੜੀ ਅਸਲ 'ਚ ਪੰਜਾਬ ਤਾਂ ਸਾਂਝਾ ਹੈ, ਚਲੋ ਮੈਂ ਤਾਂ ਕਹਿੰਦਾ ਸਾਰਾ ਹੀ ਸਾਂਝਾ ਪੰਜਾਬ ਹੈ, ਪਰ ਫਿਰ ਵੀ ਪੰਜਾਬ 'ਚ ਵੀ ਜਿੰਨੇ ਖਿੱਤਿਆਂ ਦੀ ਚਰਚਾ ਆਉਂਦੀ, ਤੁਸੀਂ ਪਹਿਲਾਂ ਪੁਆਧ ਦਾ ਜ਼ਿਕਰ ਕਰ ਰਹੇ ਸੀ ਕਿ ਪੁਆਧ ਨੇ ਬਹੁਤ ਕੁਝ ਹੰਡਾਇਆ ਆਪਦੇ ਉੱਤੇ, ਮਾਝਾ ਵੀ ਹਮੇਸ਼ਾ ਹੀ ਬਹੁਤ ਕੁਝ ਹੰਡਾਉਂਦਾ ਆਇਆ ਹੈ।
ਹਾਂਜੀ ਹਾਂਜੀ
ਮੈਂ ਪਿਛਲੇ 5 ਦਿਨਾਂ ਤੋਂ ਜਦੋਂ ਇੱਥੇ ਰਿਹਾ, ਮੈਨੂੰ ਵਾਕਈ ਇਹ ਮਹਿਸੂਸ ਹੋਇਆ ਕਿ ਐਵੇਂ ਹੀ ਨਹੀਂ ਗੱਲਾਂ ਹੁੰਦੀਆਂ ਇਹਨਾਂ ਬਾਰੇ, ਇਹ ਹੋਰ ਤਸੀਰ ਦੇ ਬਣੇ ਲੋਕ ਨੇ।
ਹਾਂਜੀ, ਸਹੀ।
ਤੁਸੀਂ ਇਹ ਹੁੰਦਾ ਕਿ ਕਈ ਵਾਰੀ ਬੰਦਾ ਕਹਿੰਦਾ ਯਾਰ ਵੰਡੋ ਨਾ, ਪੰਜਾਬ ਇੱਕ ਹੈ, ਪਰ ਫਿਰ ਵੀ ਮੈਂ ਇਹ ਮਹਿਸੂਸ ਕਰਦਾ, ਤੁਹਾਡਾ ਮਾਝੇ ਬਾਰੇ ਕੀ ਓਪੀਨੀਅਨ ਹੈ?
ਇਹ ਜਿਹੜਾ ਆਪਾਂ ਕਹਿ ਲਈਏ ਆਊਟ ਸੀਨ 'ਤੇ ਕੋਈ ਵੀ ਇਨਵੇਡਰ ਆਇਆ, ਮੂਹਰੇ ਮਾਝਾ ਹੀ ਹੋਇਆ ਹਮੇਸ਼ਾ।
ਹੂੰ
ਭਲਾ ਉਹ ਅਬਦਾਲੀ ਤੋਂ ਲੈ ਕੇ ਜਿਹੜਾ ਸਾਡੇ ਵਾਲਾ ਏਰੀਆ ਮਾਲਵਾ, ਉਹਦੇ 'ਚ ਹੋਰ ਹਿਸਾਬ ਦੀਆਂ ਮੂਵਮੈਂਟਾਂ ਹੋਈਆਂ। ਉੱਥੇ ਸੁੱਚਾ ਸੂਰਮਾ ਹੋਇਆ, ਉੱਥੇ ਜਿਉਣਾ ਮੋੜ ਹੋਇਆ।
ਹੂੰ
ਉਹ ਹੋਇਆ ਜਿਵੇਂ ਤੁਸੀਂ ਕਹਿ ਲਓ ਵੀ ਜਿਹੜੀ ਅਮੀਰ ਕਲਾਸ ਸੀ, ਪਰ ਜੇ ਸਿੱਧੇ ਮਸਿੱਧੇ ਜਿਹੜੇ ਦੁਸ਼ਮਣਾਂ ਨਾਲ ਲੜਿਆ, ਉਹ ਮਾਝਾ ਹੀ ਲੜਿਆ।
ਹੂੰ
ਅਤੇ ਇਹਨਾਂ ਨੇ ਹੀ ਅਬਦਾਲੀ ਨੂੰ ਰੋਕਿਆ ਵੀ ਆ। ਇੱਕ ਮੈਂ ਗਾਣੇ 'ਚ ਵੀ ਲਿਖਿਆ ਸੀ ਵੀ ਉਹ ਜੁੱਤੀ ਛੱਡ ਕੇ ਵੀ ਭੱਜਿਆ ਅਬਦਾਲੀ।
ਹੂੰ
ਉਦੋਂ ਵੀ ਮੱਝ ਨੂੰ ਆਪਾਂ ਕਹਿੰਦੇ ਹਾਂ ਵੀ ਤਸੀਰ ਵੀ ਗਰਮ ਆ, ਥੋੜ੍ਹਾ ਜਿਹਾ ਹਾਈ ਰਹਿੰਦੇ ਹੈਗੇ, ਉਹ ਹਾਈ ਤਾਂ ਹੀ ਰਹਿੰਦੇ ਆ, ਹੰਢਾਇਆ ਬਹੁਤ ਕੁਛ ਆ ਮਾਝੇ ਨੇ। ਜਦੋਂ ਵੰਡ ਹੋਈ ਉਹ ਵੀ ਮਾਝੇ ਵਿੱਚੋਂ ਹੀ ਵੰਡਿਆ ਗਿਆ ਸਾਰਾ ਕੁਛ।
ਹੂੰ
ਅਤੇ ਕੁਐਸਚਨ ਵੀ ਕਰਦੇ ਆ, ਮਾਝੇ ਦੀ ਤਸੀਰ ਹੈ, ਅਤੇ ਸਵਾਲ ਵੀ ਜਵਾਬ ਵੀ ਮੰਗਦੇ ਆ ਵੀ ਆਹ ਗੱਲ ਐਂ ਆ ਅਤੇ ਐਂ ਕਿਉਂ ਆ, ਅਤੇ ਅਸੀਂ ਰਿਸਪੈਕਟ ਕਰਦੇ ਹਾਂ ਸਾਰੀ।
ਇਸ ਤਰਾਸਦੀ ਤੋਂ ਉੱਠ ਖੜਨਗੇ ਬਈ ਲੋਕ?
ਨਹੀਂ, ਉੱਠ ਤਾਂ ਖੜਨਗੇ, ਪਰ ਉਹ ਇਹ ਉੱਠ ਖੜਨਗੇ, ਪਰ ਆਪਣੀ ਵੀ ਜ਼ਿੰਮੇਵਾਰੀਆਂ ਨਾਲ ਖੜ੍ਹਨ ਦੀ।
ਹੂੰ
ਇਹਨਾਂ ਨੇ ਨਹੀਂ ਕਿਹਾ ਵੀ ਸਾਨੂੰ ਤੁਹਾਡੀ ਲੋੜ ਆ ਜਾਂ ਆਓ ਪਹੁੰਚੋ, ਐਂ ਹੋ ਗਿਆ, ਪਰ ਬਾਕੀ ਸਾਡੀ ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਜ਼ਰੂਰ ਬਣਦਾ। ਇਹ ਤਾਂ ਲੋਕ ਚੜ੍ਹਦੀ ਕਲਾ 'ਚ ਹੀ ਆ, ਆਪਾਂ ਨੂੰ ਤਾਂ ਕਿਸੇ ਨੇ ਕੁਛ ਨਹੀਂ ਕਿਹਾ ਵੀ ਅਸੀਂ ਡਾਊਨ ਹੋ ਗਏ ਜਾਂ ਕੁਛ ਹੋ ਗਿਆ।
ਵੈਸੇ ਤਾਂ ਆਪਾਂ ਨੂੰ ਲੋੜ ਹੈ ਨਹੀਂ ਗੀ ਕਿਸੇ ਦੀ, ਪਰ ਆਪਾਂ ਹਰ ਥਾਂ ਪਹੁੰਚੇ ਆ। ਆਪਾਂ ਨੇਪਾਲ ਗਏ, ਆਪਾਂ ਕੇਰਲਾ ਗਏ, ਆਪਾਂ ਉੜੀਸਾ ਦੇ ਫਲੱਡ ਆਏ ਉੱਥੇ ਗਏ, ਪੰਜਾਬ ਨਾਲ ਕੋਈ ਨਹੀਂ ਆਇਆ ਬਾਈ। ਲੋਕ ਇਹ ਸਵਾਲ ਕਰ ਰਹੇ ਤਾਂ ਮੈਨੂੰ ਲੱਗਿਆ ਕਿ ਤੁਹਾਡਾ ਓਪੀਨੀਅਨ ਜਾਣਨਾ ਕਿ ਤੁਹਾਨੂੰ ਕੀ ਲੱਗਦਾ ਕਿ ਛੱਡ ਦੇਣੀ ਚਾਹੀਦੀ ਇਹ ਗੱਲ?
ਇੱਕ ਤਾਂ ਜੀ ਆਪਾਂ ਪ੍ਰੋਡਿਊਸਰ ਸਟੇਟ ਆ ਪੰਜਾਬ,
ਹਾਂ।
ਬਾਕੀ ਬਹੁਤੀਆਂ ਸਟੇਟਾਂ ਕੰਜ਼ਿਊਮਰ ਸਟੇਟ ਆ। ਇੱਕ ਆਪਾਂ ਸੈਲਫ ਡਿਪੈਂਡੈਂਟ ਐਗਰੀਕਲਚਰ ਕਰਕੇ ਆ, ਇੱਕ ਜਿੰਨੀ ਆਪਣੀ ਮਾਈਗ੍ਰੇਸ਼ਨ ਆ ਬਾਹਰ ਦੀ, ਲੋਕਾਂ ਨੂੰ ਐਂ ਲੱਗਦਾ ਪੈਸਾ ਫਲੱਸ਼ ਹੀ ਇੰਨਾ ਹੁੰਦਾ ਪੰਜਾਬ 'ਚ, ਹੁੰਦਾ ਵੀ ਆ, ਪਰ ਇੱਕ ਹਾਅ ਦਾ ਨਾਅਰਾ ਹੀ ਹੁੰਦਾ, ਮੰਗਿਆ ਤਾਂ ਕਿਸੇ ਨੇ ਕਿਸੇ ਨੇ ਕੁਛ ਨਹੀਂ।
ਹੂੰ ਕੁਝ ਨਹੀਂ, ਬਹੁਤ ਸੋਹਣੀ ਗੱਲ ਹੈ।
ਹਾਂਜੀ, ਆਪਾਂ ਹਰੇਕ ਦਾ ਹੀ ਮਾਰਦੇ ਹਾਂ, ਦੂਰ ਬੈਠਿਆਂ ਦਾ ਵੀ, ਸੀਰੀਆ 'ਚ ਕੁਛ ਹੁੰਦਾ, ਕਿਤੇ ਵੀ ਕੁਛ ਹੁੰਦਾ, ਕੋਈ ਅਰਥਕੁਏਕ ਆਉਂਦਾ, ਅਤੇ ਆਪਣੇ ਬਾਰੇ ਗੱਲ ਨਹੀਂ ਕਿਸੇ ਨੇ ਕੀਤੀ, ਮੰਗਣ ਦਾ ਕਿਸੇ ਤੋਂ ਕੋਈ ਨਹੀਂ ਜਾਂਦਾ ਅਤੇ ਆਪਾਂ ਨੂੰ ਤਾਂ ਲੋੜ ਵੀ ਨਹੀਂ। ਅਤੇ ਪਰ ਜੇ ਕੋਈ ਦੁਆ ਕਰੇ ਤਾਂ ਚੰਗਾ ਹੁੰਦਾ, ਜੇ ਕੋਈ ਕੁਛ ਵੀ ਨਾ ਕਰ ਸਕੇ ਦੁਆ ਹੀ ਕਰ ਸਕਦਾ ਹੁੰਦਾ, ਮੇਰਾ ਇਹ ਮੰਨਣਾ।
ਹੂੰ ਹੂੰ ਇਹ ਉਹ ਵੀ ਕੰਮ ਆਉਂਦੀ ਹੈ ਬਈ, ਮੈਨੂੰ ਲੱਗਦਾ ਦੁਆ ਬਹੁਤ ਵੱਡੀ ਚੀਜ਼ ਹੈ, ਅਰਦਾਸ ਕੀਤੀ ਹੋਈ ਕਹਿੰਦੇ ਬਿਰਤੀ ਨਹੀਂ ਜਾਂਦੀ ਹੈ।
ਹਾਂਜੀ, ਉਹ ਵੀ ਕੰਮ ਆਉਂਦੀ। ਹਾਂਜੀ ਹਾਂਜੀ, ਅਰਦਾਸ ਕੀਤੀ ਤੋਂ। ਹਾਂਜੀ ਹਾਂਜੀ, ਜਿਹੜਾ ਹਰ ਬੰਦਾ ਉਹੀ ਗੱਲ ਵੀ ਨਾ ਤਿੰਨਾਂ 'ਚੋਂ ਨਾ 13 'ਚੋਂ, ਉਹ ਜਿਹੜਾ ਤਿੰਨਾਂ ਅਤੇ 13 'ਚੋਂ ਵੀ ਨਹੀਂ ਹੁੰਦਾ ਉਹ ਦੁਆ ਕਰ ਸਕਦਾ ਹੁੰਦਾ। ਹਰ ਬੰਦਾ ਖੜ੍ਹ ਵੀ ਨਹੀਂ ਸਕਦਾ, ਹਰ ਬੰਦੇ ਕੋਲ ਟਾਈਮ ਨਹੀਂ, ਹਰ ਬੰਦੇ ਕੋਲ ਰਿਸੋਰਸ ਨਹੀਂ, ਅਤੇ ਪਰ ਉਹ ਵੀ ਨਹੀਂ ਮੇਰੇ ਖਿਆਲ ਕੀਤੀ ਜਿਹਦੀ ਆਪਾਂ ਗੱਲ ਕਰਦੇ ਹਾਂ, ਅਤੇ ਕਰਨੀ ਚਾਹੀਦੀ ਸੀ, ਆਪਾਂ ਸਭ ਦੇ ਭਲਾ ਮੰਗਦੇ ਹਾਂ।
ਤੁਸੀਂ ਕਿਉਂਕਿ ਬਾਕੀ ਲੋਕ ਸਾਰੇ ਸੇਵਾ ਕਰ ਰਹੇ ਸੀ ਕਿ ਪਾਣੀ ਭੇਜੀਏ, ਉਹ ਵੀ ਜ਼ਰੂਰੀ ਹੈ, ਮੈਂ ਕ੍ਰਿਟਿਸਾਈਜ਼ ਕਿਸੇ ਨੂੰ ਨਹੀਂ ਕਰਦਾ, ਹਰ ਸੇਵਾ ਜ਼ਰੂਰੀ ਹੈ, ਪਰ ਤੁਹਾਨੂੰ ਇਹ ਕਿਉਂ ਲੱਗਿਆ ਵੀ ਪਸ਼ੂਆਂ ਲਈ ਜਾ ਕੇ ਵੈਟਰਨਰੀ ਡਾਕਟਰਸ ਲਿਆ ਕੇ ਤੇ ਇਸ ਤਰ੍ਹਾਂ ਸੇਵਾ ਕਰੀਏ?
ਇਹ ਹਜੇ ਸਾਨੂੰ ਲੱਗਿਆ ਨਹੀਂ ਸੀ ਵੀ ਕੋਈ ਇਹਨਾਂ ਵੱਲ ਕਿਸੇ ਦਾ ਧਿਆਨ ਆ ਪਸ਼ੂਆਂ ਵੱਲ, ਅਤੇ ਅਸੀਂ ਲਾਈਫ ਸਟੋਕ ਘਰਾਂ 'ਚ ਆਪ ਵੀ ਰੱਖਦੇ ਹਾਂ ਅਤੇ ਐਕਸਪੈਰੀਮੈਂਟਸ ਵੀ ਕਰਦੇ ਰਹਿੰਦੇ ਹੈਗੇ, ਘੋੜਿਆਂ ਦਾ ਵੀ ਸਟੱਡ ਫਾਰਮ ਵੀ ਦਾ ਵੀ ਅਸੀਂ ਧਿਆਨ ਰੱਖਦੇ ਹਾਂ, ਅਤੇ ਲਾਈਫ ਸਟੋਕ ਸਾਰਾ ਹੀ ਆ ਘਰਾਂ 'ਚ, ਮੱਝਾਂ ਤੋਂ ਲੈ ਕੇ ਗਾਵਾਂ ਬੱਕਰੀਆਂ ਵੀ ਆ, ਅਤੇ ਉਹ ਤਾਂ ਕਰਕੇ ਥੋੜ੍ਹਾ ਜਿਹਾ ਅਟੈਚਡ ਹੋਣ ਦੇ ਨਾਤੇ ਅਸੀਂ ਸੋਚਿਆ ਵੀ ਸਾਨੂੰ ਲੈ ਕੇ ਜਾਣਾ ਚਾਹੀਦਾ।
ਹੂੰ ਹੂੰ
ਬਾਕੀ ਸਾਡੇ ਯਾਰ ਮਿੱਤਰ ਹੀ ਆ ਗੜ੍ਹ ਵਸੂ ਜਿੰਨੇ ਆ ਮੁੰਡੇ ਡਾਕਟਰ ਆਏ ਆ, ਅਤੇ ਇਹਨਾਂ ਨਾਲ ਸਲਾਹ ਕਰਕੇ ਇਹਨਾਂ ਨੇ ਵੀ ਅੱਗੇ ਆਏ ਅਤੇ ਫਿਰ ਤਾਂ ਅਸੀਂ ਕਰਕੇ ਸਟੈਪ ਲਿਆ।
ਹੂੰ ਇਮੋਸ਼ਨਲ ਜਿਹੇ ਇਨਸਾਨ ਹੋ ਤੁਸੀਂ ਬਾਲੇ
ਨਹੀਂ, ਇਹਦਾ ਨਾਲ ਦੇ ਦੱਸ ਸਕਦੇ, ਮੈਨੂੰ ਤਾਂ ਨਹੀਂ ਪਤਾ।
ਹੈ, ਬਹੁਤ ਜਜ਼ਬਾਤੀ ਨੇ।
ਪੰਜਾਬ ਨੂੰ ਲੈ ਕੇ ਕਹਿ ਸਕਦੇ।
ਹਾਂ, ਜਿਹੜੇ ਵਿਸ਼ਿਆਂ ਤੇ ਗਾਉਨੇ ਵੀ ਹੋ ਤੁਸੀਂ, ਉਹ ਵੀ ਸਿਰਫ ਪੰਜਾਬ ਦੀ।
ਹਾਂ, ਜੇ ਇਹਦੇ ਅੰਦਰ ਨਹੀਂ ਹੋਊਗਾ ਫਿਰ ਉਹਨੇ ਅਸਰ ਨਹੀਂ ਸੀ ਕਰਨਾ ਨਾ। ਜੇ ਇਹ ਉਹਨੂੰ ਫੀਲ ਕਰਕੇ ਲਿਖਦਾ ਤੇ ਤਾਂ ਮਹਾਰਾਣੀ ਜਿੰਦਾ ਪਹੁੰਚਦਾ ਨਾ ਲੋਕਾਂ ਤੱਕ। ਇਹ ਗੱਲ ਹੈ। ਪੰਜਾਬ ਤਾਂ ਸਾਡਾ ਫਿਰ ਪਿਆਰ।
ਤੁਸੀਂ ਵੀ ਇਮੋਸ਼ਨਲ ਹੋ ਰਹੇ ਹੋ, ਮੈਂ ਦੇਖ ਰਿਹਾ ਕਿ ਇਹ ਮੈਂ ਨਾ ਕੱਲ ਦਾ ਇਹ ਦੇਖ ਰਿਹਾ ਕਿ ਅਸੀਂ ਅੱਖਾਂ 'ਚ ਅੱਥਰੂ ਵੀ ਨੇ, ਪਰ ਫਿਰ ਜੈਕਾਰੇ ਲੱਗਦੇ ਆ, ਚੜ੍ਹਦੀ ਕਲਾ ਦੀ ਗੱਲ ਹੁੰਦੀ ਹੈ।
ਸਹੀ ਗੱਲ।
ਸੋ ਮੈਂ ਅੱਜ ਬਹੁਤ ਹੋਰ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਹਾਲਾਂਕਿ ਅਰਜਨ ਹੁਣੇ ਮਿਲੇ ਆ, ਬਹੁਤ ਸਾਰੇ ਹੋਰ ਸਵਾਲ ਨੇ ਜਿਹੜੇ ਕਦੇ ਫੇਰ ਬੈਠਾਂਗੇ ਬਾਈ, ਫੇਰ ਗੱਲਾਂ ਕਰਾਂਗੇ ਤੁਹਾਡੇ ਨਾਲ, ਪਰ ਅੱਜ ਇਸ ਮੌਕੇ ਦੇ ਉੱਤੇ ਆਖਰ ਦੇ ਵਿੱਚ ਇਸ ਕਿਸਾਨ ਦੀ ਤਰਾਸਦੀ ਨੂੰ ਮੈਂ ਚਾਹੁੰਦਾ ਕਿ ਤੁਸੀਂ ਜ਼ਰੂਰ ਐਕਸਪਲੇਨ ਕਰੋ। ਬਹੁਤ ਸਾਰੇ ਲੋਕ ਇੱਥੇ ਫੋਟੋਆਂ ਕਰਾਉਣ ਆਏ, ਰੀਲਾਂ ਬਣਾਉਣ ਆਏ ਜਦੋਂ ਪਾਣੀ ਚੜ੍ਹਿਆ ਸੀਗਾ, ਠੀਕ ਹੈ ਉਹਨਾਂ ਦੀ ਮਰਜ਼ੀ ਹੈ, ਪਰ ਜਿਹੜੇ ਦੂਰ ਬੈਠੇ ਆ ਜਿਨ੍ਹਾਂ ਨੂੰ ਇਹ ਸਮਝ ਨਹੀਂ ਹੈ, ਦਰਦ ਨਹੀਂ ਪਤਾ ਕਿ ਜਦੋਂ ਝੋਨਾ ਮਰ ਜਾਊਗਾ ਤਾਂ ਉਹਦੇ ਨਾਲ ਕੀ ਬੀਤੂ, ਜਾਂ ਪਸ਼ੂ ਮਰ ਗਿਆ ਤਾਂ ਕੀ ਬੀਤੂ।
ਇਹਨੂੰ ਕ੍ਰਾਈਸਿਸ ਫੈਸਟੀਵਲ ਵਾਂਗੂ ਲੱਗਣ ਲੱਗ ਗਿਆ ਕਿ ਜਿੱਥੇ ਜ਼ਿਆਦਾ ਪਾਣੀ ਆ ਉਧਰ ਨੂੰ ਲੋਕ ਜਾ ਰਹੇ ਆ, ਪਰ ਲੋੜ ਤਾਂ ਜਿੱਥੇ ਪਾਣੀ ਉਤਰਿਆ ਉੱਥੇ ਲੱਗਣਾ।
ਉਤਰਿਆ ਉੱਥੇ ਪ੍ਰੋਬਲਮ ਦਾ ਪਤਾ ਹੀ ਉੱਥੇ ਲੱਗਣਾ।
ਮਤਲਬ ਜਿੱਥੇ ਪਾਣੀ ਚੜਿਆ ਉੱਥੋਂ ਤਾਂ ਲੋਕਾਂ ਨੇ ਆਪਦੇ ਜਾਨਵਰ ਵੀ ਡੈਮ ਤੇ ਲੈ ਗਏ, ਬੰਨਾਂ ਤੇ ਲੈ ਗਏ, ਉੱਚੀਆਂ ਥਾਵਾਂ ਤੇ ਲੈ ਗਏ। ਇਹਨੂੰ ਆਪਾਂ
ਮੈਂ ਇਹ ਵੀ ਦੇਖ ਰਿਹਾ ਸੀ ਕੱਲ ਅਸੀਂ ਪਿੰਡਾਂ 'ਚ ਜਦੋਂ ਗਏ ਤੇ ਕੱਚੇ ਘਰਾਂ ਵਾਲੇ ਜਦੋਂ ਬਾਲਿਆਂ ਦੀਆਂ ਛੱਤਾਂ, ਤੁਸੀਂ ਗੀਤ ਵੀ ਆਪਦੀ ਐਲਬਮ 'ਚ ਉਦਾਸੀ ਸਾਹਿਬ ਦਾ ਉਹ ਕੀਤਾ ਕਿ ਮਾਂ ਪੱਕੇ ਘਰ ਵਾਲਾ ਵਰ ਟੋਲੀ, ਹੈ ਨਾ।
ਹਾਂਜੀ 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 ਹਾਂਜੀ।
ਇਹ ਸੰਜੀਦਗੀ ਦੀ ਲੋੜ ਹੈ ਮੈਨੂੰ ਲੱਗਦਾ।
ਉਹ ਬਾਈ ਜੀ ਆਪਾਂ ਜਿੰਨੇ ਖੜ੍ਹੇ ਹਾਂ ਸਾਰਿਆਂ ਨੇ ਮਿੱਟੀ ਪਾਈ ਆ ਪਸ਼ੂ ਵਾਲਿਆਂ ਕੋਠਿਆਂ 'ਤੇ, ਸਭ ਦੇ ਕਿਤੇ ਨਾ ਕਿਤੇ ਆਪਾਂ ਬਾਲਟੀਆਂ ਰੱਖੀਆਂ, ਕੋਈ ਘਰ ਨੀਵੇਂ ਆ ਕੋਈ ਉੱਚੇ ਆ, ਆਪਾਂ ਸਾਰੇ ਪਿੰਡਾਂ ਤੋਂ ਬਿਲੋਂਗ ਕਰਦੇ, ਉਹ ਚੀਜ਼ਾਂ ਆਪਣੇ ਨਾਲ ਰਿਲੇਟ ਹੁੰਦੀਆਂ। ਉੱਠੇ ਭਲਾ ਆਪਾਂ ਕਿਤੋਂ ਵੀ ਆ, ਪਾਉਣੇ ਭਲਾ ਮਹਿਲ ਹੀ ਆ, ਪਰ ਉਹ ਗੱਲ ਵੀ ਸਮਝਦੇ ਵੀ ਆ, ਫੀਲ ਵੀ ਕਰਦੇ ਆ, ਤਾਂ ਉਹ ਗਾਣੇ 'ਚ ਵੀ ਉਹੀ ਆ। ਅਤੇ ਜਿਹੜੀ ਤੁਸੀਂ ਤਰਾਸਦੀ ਦੀ ਗੱਲ ਕਰਦੇ ਹੋਗੇ, ਉਹ ਜ਼ਿੰਦਗੀ ਬਹੁਤ ਔਖੀ ਆ। ਉਹ
ਹੂੰ
10 ਕਰੋੜ ਅਤੇ 100 ਕਰੋੜ ਸੇਮ ਹੀ ਆ। ਪਹਿਲਾ 10 ਲੱਖ ਬਹੁਤ ਔਖਾ, ਜਿਹਦੇ ਕੋਲ ਉਹੀ ਨਹੀਂ ਹੈਗਾ, ਉਹ ਜਿਹਨੂੰ ਫੀਲ ਨਹੀਂ ਹੁੰਦਾ ਉਹਦੇ 'ਤੇ ਤਰਸ ਆਉਂਦਾ, ਜਿਹਨੂੰ ਇਹ ਗੱਲਾਂ ਫੀਲ ਹੀ ਨਹੀਂ ਹੁੰਦੀਆਂ, ਜਿਹਨੂੰ ਇਹ ਗੱਲਾਂ ਖਬਰਾਂ ਹੀ ਲੱਗਦੀਆਂ, ਜਿਹਨੂੰ ਇਹ ਗੱਲਾਂ ਰੀਲਾਂ ਹੀ ਲੱਗਦੀਆਂ।
ਹੂੰ
ਜ਼ਮੀਨ 'ਚੋਂ ਪਾਣੀ ਕੋਈ ਬਟਨ ਤਾਂ ਹੈ ਨਹੀਂ ਗਾ ਵੀ ਨਿਕਲ ਜੂਗਾ ਇੱਕੋ ਦਮ, ਜਾਂ ਜੋ ਸੈਡੀਮੈਂਟੇਸ਼ਨ ਤੁਹਾਨੂੰ ਵੀ ਪਤਾ, ਆਪਾਂ ਗਲਾਸ 'ਚ ਮਿੱਟੀ ਪਾ ਦਿੰਦੇ ਹਾਂ, ਉਹਦੇ ਥੱਲੇ ਮਿੱਟੀ ਜੰਮ ਜਾਂਦੀ, ਉਹਨੂੰ ਸੈਡੀਮੈਂਟੇਸ਼ਨ ਕਹਿੰਦੇ। ਜਦੋਂ ਫਲੱਡ ਹੈ ਲੰਘ ਜਾਂਦਾ, ਇਹ ਐਗਰੀਕਲਚਰ ਲੈਂਡ ਹੈਗਾ, ਇਹਦੇ 'ਚ ਤਾਂ ਜਿੰਨਾ ਮਿਨਰਲ ਆ ਉਹਦੇ ਉੱਤੇ ਸਾਰੀ ਸੈਡੀਮੈਂਟੇਸ਼ਨ ਹੋ ਜਾਣੀ। ਉਹ ਬਿਨਾਂ ਪੱਟੇ ਤੋਂ ਜ਼ਮੀਨ ਦੁਬਾਰੇ ਵਾਹਣ ਫਸਲ ਵਾਸਤੇ ਬਣ ਹੀ ਨਹੀਂ ਸਕਦਾ।
ਹੂੰ
ਉਹ ਜਿੰਨੀ ਹੁਣ ਐਨਰਜੀ ਲੱਗਣੀ ਹੈਗੀ, ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਹਜੇ ਇੱਕ ਤੁਸੀਂ ਕਹਿ ਲਓ ਵੀ ਗੱਲ ਪਹੁੰਚਾਈ ਜਾ ਰਹੀ ਆ ਵੀ ਫਲੱਡ ਆ ਗਿਆ।
ਇਹਦੇ ਜਿਹੜੀਆਂ ਬਾਅਦ 'ਚੋਂ ਸਿੰਪਟਮ ਆਪਾਂ ਦੇਖਣੇ ਹੈਗੇ, ਜਿਹੜੇ ਚੱਲ ਪਸ਼ੂਆਂ 'ਚ ਵੀ ਦਿਸੀ ਜਾਂਦੇ ਆ ਵੀ ਇੰਨਾ ਟਾਈਮ ਪਾਣੀ 'ਚ ਰਹਿ ਕੇ, ਉਹਦੇ ਬਾਰੇ ਅਪੀਲ ਆ ਤੁਸੀਂ ਵੀ ਕਰੋ, ਅਸੀਂ ਸਾਰੇ ਕਰਦੇ ਹਾਂ ਵੀ ਉਹਦੇ ਲਈ ਆਪਾਂ ਇਕੱਠੇ ਹੋਈਏ ਸਰ।
ਪਰ ਕੀ ਜਿਹੜੀ ਗੁਰਬਤ ਹੈ, ਜਿਹੜੀ ਉਹ ਤਰਾਸਦੀ ਹੈ, ਜਿਹੜੀ ਅਸੀਂ ਦੇਖ ਰਹੇ ਹਾਂ ਹੁਣ ਜਾ ਕੇ ਛੱਤਾਂ ਚੋਂਦੀਆਂ ਹੋਈਆਂ ਜਾਂ ਬਾਲਿਆਂ ਵਾਲੀਆਂ ਛੱਤਾਂ ਜਾਂ ਨੀਆਂ ਬਹਿ ਗਈਆਂ ਜਿਨ੍ਹਾਂ ਦੀਆਂ, ਉਹ ਸੌਖੇ ਵੀ ਹੋ ਜਾਂਦੇ ਤਾਂ ਮੈਨੂੰ ਲੱਗਦਾ ਜ਼ਿਹਨ ਚੋਂ ਨਹੀਂ ਜਾਂਦੀ, ਉਹ ਨਿਕਲਦੀ ਨਹੀਂ ਕਦੇ।
ਨਹੀਂ, ਉਹ ਨਹੀਂ ਜਾ ਸਕਦੀ ਜੀ। ਅਤੇ ਉਹੀ ਜਿਹੜੀ ਪਹਿਲਾਂ ਮੈਂ ਹਿਊਮਨ ਰਿਸੋਰਸ ਦੀ ਗੱਲ ਕਰਦਾ ਸੀ, ਉਹਨਾਂ ਨੂੰ ਜਿੰਨਾ ਚਿਰ ਵੋਟਾਂ ਮੰਨੀ ਜਾਵਾਂਗੇ ਫਿਰ ਤਾਂ ਉਹ ਬਸ ਉੱਥੇ ਗਲੀਆਂ ਨਾਲੀਆਂ 'ਤੇ ਆ।
ਬਹੁਤ ਸੋਹਣੀ ਗੱਲ।
ਜੇ ਹਿਊਮਨ ਰਿਸੋਰਸ ਆਪਾਂ ਮੰਨ ਲਾਂਗੇ ਅਤੇ ਫਿਰ ਉਸ ਹਿਸਾਬ ਦੇ ਮੈਜਰਸ ਲਵਾਂਗੇ ਵੀ ਪੜ੍ਹਾਇਆ ਜਾਵੇ ਜਾਂ ਕੁਛ ਵੀ, ਜਿਵੇਂ ਵੀ ਜਿੰਨੇ ਕੁ ਪੜ੍ਹੇ ਵੇ ਆ ਹੁਣ ਕਿੱਧਰ ਯੂਜ਼ ਕਰੀਏ, ਇੰਨੀ ਗੱਲ ਆ।
ਪਰ ਕੀ ਇਕੁਐਲਿਟੀ ਕ੍ਰਾਈਸਿਸ ਵੀ ਮੰਨਦੇ ਹੋ ਤੁਸੀਂ? ਬਰਾਬਰਤਾ
ਉਹ ਤਾਂ ਹੈਗਾ ਹੀ ਹੈ ਜੀ।
ਹੈਗਾ ਹੀ ਹੈ।
ਉਹ ਤਾਂ ਐਵੇਂ ਆ ਵੀ ਇੱਕ ਇੰਗਲਿਸ਼ ਮੀਡੀਅਮ ਸਕੂਲ ਹੈਗੇ, ਇੱਕ ਪੰਜਾਬੀ ਮੀਡੀਅਮ ਸਕੂਲ ਹੈਗੇ। ਇੰਗਲਿਸ਼ ਮੀਡੀਅਮ ਸਕੂਲ ਦੇ ਹੀਰੋ ਅਲੱਗ ਆ, ਪੰਜਾਬੀ ਮੀਡੀਅਮ ਦੇ ਹੀਰੋ ਅਲੱਗ। ਉਹ ਆਪਦੇ ਆਪ ਨੂੰ ਅਲੱਗ ਸਮਝਦੇ ਆ, ਪੰਜਾਬੀ ਵਾਲੇ ਆਪਦੇ ਆਪ ਨੂੰ ਅਲੱਗ ਸਮਝਦੇ। ਉਵੇਂ ਡਿਵਲਪਮੈਂਟ ਹੋਈ ਜਾਂਦੀ ਹੈ। ਉਹਨਾਂ ਨੂੰ ਲੱਗਦਾ ਜੇ ਲਿਫਟ 'ਚ ਵੀ ਚੜ੍ਹਦੇ ਹਾਂ ਵੀ ਅਸੀਂ ਕੋਈ ਜ਼ਿਆਦਾ ਹਾਂ ਅਤੇ ਇਹ ਕੁਛ ਘੱਟ। ਪਹਿਲਾਂ ਇਹ ਸਾਰਾ ਕੁਝ ਕਲੀਅਰ ਕਰਕੇ ਫਿਰ ਕੰਮ, ਜੇ ਕੋਈ ਲੀਡਰ ਵੀ ਚੰਗਾ ਹੋਊਗਾ ਉਹ ਵੀ ਕੰਮ ਹਿਊਮਨ ਰਿਸੋਰਸ 'ਤੇ ਕਰਨਾ ਪੈਣਾ ਆਪਾਂ ਨੂੰ।
ਪਰ ਕਾਮਯਾਬੀ ਇਹਨੂੰ ਦੇਖਣ ਦੀ ਤਸਵੀਰ ਬਦਲ ਦਿੰਦੀ ਹੈ। ਜੇ ਤੁਸੀਂ ਅੱਜ ਕਾਮਯਾਬ ਹੋਏ ਹੋ ਤਾਂ ਜਿਸ ਆਏ ਨਾਲ ਤੁਸੀਂ ਅੱਜ ਦੇਖ ਰਹੇ ਹੋ।
ਨਹੀਂ, ਕਾਮਯਾਬ ਸ਼ਾਇਦ ਲੋਕ ਕਿਸੇ ਹੋਰ ਵੇ 'ਚ ਲੈਂਦੇ ਨੇ। ਆਡੀਅੰਸ ਵਧੀਆ ਸਾਡੀ। ਪਹਿਲਾਂ ਯੂਨੀਵਰਸਿਟੀ ਗਾਉਂਦੇ ਸੁਣਦੇ ਸੀਗੇ, ਫਿਰ ਟੀਮ ਬਣ ਗਈ, ਟੀਮ 'ਚ ਗਾਉਂਦੇ ਸੀ। ਹੁਣ ਇਹ ਸਾਰੇ ਜਿੰਨੇ ਸੁਣਦੇ, ਇਹ ਸਾਰੀ ਟੀਮ ਹੀ ਆ ਸਾਡੀ। ਅਤੇ ਸਕਸੈਸ ਸਾਨੂੰ ਤਾਂ ਨਹੀਂ ਪਤਾ, ਸ਼ਾਇਦ ਜੇ ਇਹੀ ਹੁੰਦੀ ਆ ਫਿਰ ਚੇਂਜ ਤਾਂ ਸਾਡੇ 'ਚ ਕੋਈ ਨਹੀਂ ਆਇਆ। ਆਡੀਅੰਸ ਜ਼ਰੂਰ ਵਧੀਆ, ਉਹ ਵੀ ਐਂ ਕਹਿ ਮੈਸੇਜ ਵੀ ਐਂ ਆਉਂਦਾ ਵੀ ਯਾਰ ਬਾਈ ਹੁਣ ਇਹ 'ਤੇ ਹੀ ਲਿਖਦੀ।
ਕੀ ਥਾਟ 'ਚ ਤਬਦੀਲੀ ਹੁੰਦੀ ਹੈ ਜਦੋਂ ਵਕਤ ਬਦਲ ਜਾਂਦਾ? ਜੇ ਬੰਦਾ ਉਹਨਾਂ ਹਾਲਾਤਾਂ 'ਚ ਬੈਠਾ ਜਦੋਂ ਲਿਖਦਾ ਸੋਚ ਰਿਹਾ, ਤਾਂ ਜੇ ਮੋਹਾਲੀ ਦੇ ਫਲੈਟ 'ਚ ਬੈਠ ਕੇ ਜਦੋਂ ਬੰਦਾ ਲਿਖੂਗਾ ਤਾਂ ਉਹਦੇ ਥਾਟ 'ਚ ਤਬਦੀਲੀ ਵੀ ਆਉਂਦੀ ਹੈ?
ਨਹੀਂ, ਇਹ ਤਾਂ ਤੁਸੀਂ ਦੱਸ ਸਕਦੇ ਹੋ ਜੇ ਤਾਂ ਆਈ ਹੈ ਮਾੜੀ ਮੋਟੀ ਕਿਤੇ।
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਤੁਹਾਡੇ 'ਚ ਆਈ ਹੈ, ਮੈਂ ਇਹ ਜਾਣਨਾ ਚਾਹ ਰਿਹਾ ਕਿ ਜਦੋਂ ਬੰਦਾ, ਜ਼ਾਹਿਰ ਜੀ ਗੱਲ ਹੈ ਤੁਸੀਂ ਇੱਥੇ ਤਾਂ ਖੜੇ ਹੋ ਕਿ ਜੇ ਅੱਜ ਉਹੀ ਅਰਜਨ ਹੈ ਤੇ ਉਹੀ ਸੋਚਦਾ, ਪਰ ਮੈਂ ਓਵਰਆਲ ਇੱਕ ਮਨੁੱਖ ਦੇ ਲਿਹਾਜ਼ ਤੋਂ ਗੱਲ ਕਰ ਰਿਹਾ, ਤੁਹਾਡੀ ਇੰਡੀਵਿਜੂਅਲ ਗੱਲ ਨਹੀਂ ਕਰ ਰਿਹਾ, ਕਿ ਬੰਦੇ ਦੇ ਸੋਚਣ ਦਾ ਨਜ਼ਰੀਆ ਵੀ ਬਦਲਦਾ ਇਸ ਤਰੀਕੇ ਨਾਲ?
ਬਦਲ ਜਾਂਦਾ ਹੋਣਾ ਜੀ। ਜੇ ਮਤਲਬ ਕਿ ਨਿਸ਼ਾਨੇ ਛੋਟੇ ਹੈਗੇ, ਏਮ ਆਪਾਂ ਨਹੀਂ, ਉਹੀ ਗੱਲ ਜਿਹੜੀ ਸਕਾਈ is the limit, ਜੇ ਉਦੋਂ ਛੋਟੇ ਹੈਗੇ ਨਿਸ਼ਾਨੇ ਫਿਰ ਤਾਂ ਬਦਲ ਜਾਂਦੇ ਹੋਣੇ। ਜੇ ਆਪਾਂ ਵੀ ਮੈਂ ਜਦੋਂ ਜੇ ਸਕਸੈਸ ਆਪਾਂ ਬਦਲੇ ਲੈਣ ਨੂੰ ਹੀ ਲੈਣੀ ਹੈਗੀ, ਫਿਰ ਤਾਂ ਉਹ ਨਿਸ਼ਾਨੇ ਛੋਟੇ, ਬੰਦਾ ਵੀ ਬਦਲ ਜਾਂਦਾ ਹੋਣਾ। ਜੇ ਸਕਸੈਸ ਆਪਾਂ ਮਾਫ ਕਰਨ ਨੂੰ ਲੈਣੀ ਹੈ ਵੀ ਮੈਂ ਯਾਰ ਇਹ ਚੀਜ਼ਾਂ ਭੁਲਾ ਦੇਣੀਆਂ, ਜੇ ਮੇਰੇ ਨਾਲ ਕਿਸੇ ਨੇ ਕੋਈ ਕੀਤਾ ਵੀ ਹੈ ਜਾਂ ਕੋਈ ਕਿਤੇ ਡਿਫਰੈਂਸ ਵੀ ਹੈ ਕਿਸੇ ਚੀਜ਼ ਦੇ, ਫਿਰ ਤਾਂ ਨਹੀਂ ਮੇਰੇ ਖਿਆਲ 'ਚ ਬੰਦਾ ਚੇਂਜ ਹੁੰਦਾ। ਜੇ ਆਪਾਂ ਚੇਂਜ ਹੀ ਐਂ ਕਰਨਾ ਗਾ ਵੀ ਨੈਗੇਟਿਵਿਟੀ 'ਚ ਹੀ, ਫਿਰ ਸ਼ਾਇਦ ਜੇ ਤੁਸੀਂ ਕਹਿੰਦੇ ਹੋ ਸਕਦਾ।
ਹੁਣ ਕਿਵੇਂ ਖੜੀਏ ਬਾਈ, ਕੀ ਤੁਹਾਡਾ ਆਬਜ਼ਰਵੇਸ਼ਨ ਕੀ ਹੈ, ਕਿਵੇਂ ਲੋਕ ਇਹਨੂੰ ਅਪਰੋਚ ਕਰਨ? ਲੱਖਾਂ ਲੋਕਾਂ ਦੇ ਮੈਸੇਜ ਨੇ, ਜੇ ਮੈਨੂੰ ਇੰਨੇ ਮੈਸੇਜ ਹੈ ਤਾਂ ਤੁਹਾਨੂੰ ਸਾਰਿਆਂ ਨੂੰ, ਸਾਰੀ ਇੰਡਸਟਰੀ 'ਚ ਕਿੰਨੇ ਹੋਣਗੇ, ਬਟ ਰਾਈਟ ਵੇ ਨਾਲ ਕੀ ਅਪਰੋਚ ਕਰੀਏ, ਇਸ ਪੋਸਟ ਕੈਲੈਮਿਟੀ ਅਪਰੋਚ ਕੀ ਹੋਵੇ?
ਬਾਈ ਜਿਹੜੇ ਉਹ
ਅਮਰਪ੍ਰੀਤ ਬਾਈ, ਹਾਂ
ਹਾਂ
ਅਮਰਪ੍ਰੀਤ, ਉਹਨਾਂ ਨਾਲ ਸਾਰੀ।
ਅਮਰਪ੍ਰੀਤ ਬਾਈ ਹੁਣਾਂ ਨਾਲ ਅਸੀਂ ਸਲਾਹ ਕੀਤੀ ਸੀਗੀ ਕਿ ਅਸੀਂ ਕੁਛ ਕਰਨਾ ਚਾਹੁੰਦੇ ਹਾਂ।
ਜੀ।
ਪਹਿਲਾਂ ਤਾਂ ਉਹਨਾਂ ਕਿਹਾ ਕਿ ਜਦੋਂ ਇਹ ਪਾਣੀ ਉਤਰਨਾ ਤਾਂ ਸਭ ਤੋਂ ਪਹਿਲਾਂ ਬਿਮਾਰੀਆਂ ਫੈਲਣ ਦਾ ਖਤਰਾ, ਤਾਂ ਸਾਡੀ ਟੀਮ ਪਹਿਲਾਂ ਤਾਂ ਉਹਦੇ ਲਈ ਕੰਮ ਕਰ ਰਹੀ ਆ।
ਹੂੰ
ਅਸੀਂ ਸਪਰੇਅਰ ਪੰਪ ਉੱਦਾਂ ਦੇ ਬਣਵਾ ਰਹੇ ਹਾਂ ਕਿ ਕੈਮੀਕਲ ਦਾ ਛਿੜਕਾਅ ਹੋਵੇ, ਅਤੇ ਲੋਕਾਂ ਲਈ ਜਾਂ ਸਾਡੇ ਮਿੱਤਰਾਂ ਲਈ ਸਾਰਿਆਂ ਦੇ ਫੋਨ ਆਇਆ ਤਾਂ ਅਸੀਂ ਕਿਹਾ ਕਿ ਆਪਾਂ ਇਹਨਾਂ ਦੇ TV, fridge, bed ਨਹੀਂ ਪੂਰੇ ਕਰ ਸਕਦੇ, ਸਾਨੂੰ ਇਹਨਾਂ ਦੇ ਰਿਸੋਰਸਿਸ ਅੱਗੇ ਕਿਵੇਂ ਡਿਵੈਲਪ ਹੋਣੇ, ਕਿ ਆਪਾਂ ਮੱਝਾਂ ਦਾ ਕਰੀਏ, ਗਾਵਾਂ ਦਾ ਕਰੀਏ, ਇਹਨਾਂ ਲਈ ਕਣਕ ਦੇ ਬੀਜਾਂ ਦਾ ਕਰੀਏ, ਇਹਨਾਂ ਦੀਆਂ ਪੈਲੀਆਂ ਦਾ ਕਰੀਏ, ਆਪਣੇ ਟਰੈਕਟਰ ਭੇਜੀਏ, ਡੀਜ਼ਲ ਦਾ ਕਰੀਏ, ਆਪਾਂ ਸਮਾਨ ਨਹੀਂ ਪੂਰਾ ਕਰ ਸਕਦੇ।
ਹੂੰ ਸੋਹਣੀ ਗੱਲ ਹੈ। ਹੂੰ
ਤਾਂ ਉਹ ਉਸ ਵੇ 'ਚ ਜਾ ਕੇ ਆਪਾਂ ਨੂੰ ਇਹਦੇ 'ਤੇ ਕੰਮ ਕਰਨਾ ਪਏਗਾ। ਅਤੇ ਇੱਕ ਬਹੁਤ ਜ਼ਰੂਰੀ ਗੱਲ ਹੈ, 10 ਦਿਨ ਬਾਅਦ ਅਸੀਂ ਇਹਨੂੰ ਭੁੱਲੀਏ ਨਾ।
ਜੀ ਜੀ। ਹਾਂ, ਇਹੀ ਮੈਂ ਕਹਿਣ ਲੱਗਿਆ ਸੀਗਾ ਕਿ ਇਹਨੂੰ ਸਮਾਂ ਮੈਨੂੰ ਅਮਰਪ੍ਰੀਤ ਹੋਣਾ ਨੇ ਦੱਸਿਆ 18 ਦੇ ਜਦੋਂ ਹੜ੍ਹ ਆਏ ਹੈ, ਉਦੋਂ ਉਹਨਾਂ ਨੇ ਕਿਹਾ ਕਿ ਸਾਨੂੰ 1 ਸਾਲ ਅਸੀਂ ਕੰਮ ਕਰਦੇ ਰਹੇ ਰੀਹੈਬ ਦਾ, 1 ਸਾਲ ਲੱਗਿਆ ਸਾਨੂੰ ਲੋਕਾਂ ਦੇ ਨਾਲ ਖੜਨ ਤੇ। ਜਿਵੇਂ ਤੁਸੀਂ ਕਹਿ ਰਹੇ ਸੀ ਜ਼ਮੀਨ ਤੇ ਤਾਂ ਜੇ ਅਗਲੀ ਫਸਲ ਲੈਣੀ ਵੱਤਰ ਹੀ ਨਹੀਂ ਆਉਣਾ।
ਨਹੀਂ ਹੋਣਾ, 2 ਮਹੀਨੇ ਨਹੀਂ ਆ।
ਹਾਂ, ਦੋ ਮਹੀਨੇ ਬੱਤਰ ਨਹੀਂ ਆ ਸਕਦੇ, ਜੇ ਉਹਦੇ 'ਚ ਬੀਜ ਸਿੱਟ ਤਾਂ ਉਹਨੇ ਸੜ ਜਾਣਾ।
ਹੂੰ ਤਾਂ ਇਹ ਕ੍ਰਾਈਸਿਸ ਹੈ, ਪਰ ਬਹੁਤ ਧੰਨਵਾਦ ਬਾਈ, ਤੁਸੀਂ ਇੱਥੇ ਆਏ ਹੋ, ਤੁਸੀਂ ਆਪਦੇ ਲੋਕਾਂ 'ਚ ਖੜੇ ਹੋ, ਔਰ ਇਹੀ ਸਕਸੈਸ ਮੈਨੂੰ ਲੱਗਦਾ ਇਹੀ ਹੁੰਦੀ ਹੈ ਕਿ ਜਦੋਂ ਬੰਦਾ ਆਪਦਿਆਂ 'ਚ ਆਪ ਆ ਕੇ ਖੜ ਜਾਂਦਾ ਹੈ।
ਹਾਂਜੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਰੈਗੂਲਰ ਬੇਸਿਸ 'ਤੇ ਆਈਏ ਅਤੇ ਸਾਡੀ ਇੰਡਸਟਰੀ ਇੰਨੀ ਸੋਹਣੀ ਇੰਡਸਟਰੀ, ਸਾਡੇ ਸਾਰੇ ਭਰਾ ਨੇ, ਕਿ ਉਹ ਵੀ ਰੈਗੂਲਰ ਰੱਖਣ ਇਹਨੂੰ।
ਹੂੰ
ਇੱਕ ਸਾਲ ਅਸੀਂ ਇਹਨੂੰ ਜੇ ਰੈਗੂਲਰ ਰੱਖ ਗਏ, ਮਤਲਬ ਅਵੇਅਰਨੈਸ ਹੁੰਦੀ ਹੈ ਆਰਟਿਸਟ ਦੇ ਆਉਣ ਨਾਲ। ਮਤਲਬ ਇਹ ਨਹੀਂ ਕਿ ਉਹਨੇ ਪੈਸੇ ਦੇ ਦਿੱਤੇ ਉਹ ਹੀ ਬਹੁਤ ਵੱਡੀ ਗੱਲ ਆ। ਉਹ ਆਰਟਿਸਟ ਆਇਆ, ਉਹਦਾ ਇੰਸਟਾਗ੍ਰਾਮ 10 ਮਿਲੀਅਨ ਆ, ਉਹ 10 ਮਿਲੀਅਨ ਬੰਦੇ ਤੱਕ ਜਦੋਂ ਗੱਲ ਗਈ, ਉਹ ਅਵੇਅਰਨੈਸ ਹੈ।
ਪਹੁੰਚ ਗਈ। ਚਿਣਗ ਲੱਗਦੀ ਹੈ, ਲੋਕ ਉੱਠਦੇ ਆ ਫਿਰ
ਹਾਂਜੀ, ਉਹ ਜਿਹਨੂੰ ਸੁਣਦੇ ਆ, ਜੇ ਉਹ ਬੰਦਾ ਡੋਨੇਸ਼ਨ ਕਰ ਰਿਹਾ ਤਾਂ ਉਹ ਸੁਣਨ ਵਾਲਾ ਕਰੂਗਾ।
ਤਾਂ ਇੱਕ ਭਾਵੇਂ ਵੇਖਾ ਵੇਖੀ ਹੋਈ ਜਾਵੇ, ਹੋ ਤਾਂ ਰਿਹਾ ਨਾ ਕੰਮ।
ਹਾਂਜੀ, ਹਾਂ, ਕਈ ਵਾਰ ਉਹ ਥਾਟ ਨਹੀਂ ਆਉਂਦਾ ਆਮ ਬੰਦੇ ਦੇ, ਉਹ ਕਿਸੇ ਨੂੰ ਦੇਖ ਕੇ ਥਾਟ ਆ ਜਾਂਦਾ।
ਹਾਂ, ਤਾਂ ਇਹ ਬਿਲਕੁਲ ਠੀਕ ਹੈ। ਜਦੋਂ 18 ਦੇ ਹੜ੍ਹ ਆਏ ਸੀ, ਮੈਂ ਵੀ ਬਤੌਰ ਜਰਨਲਿਸਟ ਮੇਰੇ ਵਾਸਤੇ ਅਸੀਂ ਸਿਰਫ ਉਹ ਦਿਖਾਇਆ ਕਿ ਪਾਣੀ ਹੈ, ਲੋਕਾਂ ਨੂੰ ਰਾਸ਼ਨ ਚਾਹੀਦਾ ਹੈ, ਪਹੁੰਚਦਾ ਹੋ ਰਿਹਾ, ਹੈਲੀਕਾਪਟਰ, ਬੋਟਸ। ਉਹ ਮੈਂ ਤੁਹਾਨੂੰ ਜਿਵੇਂ ਕਹਿ ਰਿਹਾ ਸੀ ਕਿ ਉਹ ਇੱਕ ਫੈਸੀਨੇਟ ਕਰਦਾ, ਇੰਨਾ ਇੰਨਾ ਪਾਣੀ, ਲੋਕ ਆਉਂਦੇ ਆ, ਪਰ ਅਸਲ ਲੜਾਈ ਬਾਅਦ ਚ ਹੈ। ਹੁਣ ਜਿਵੇਂ ਹੁਣ ਇੱਥੇ ਬੈਠੇ ਆ।
ਅਸੀਂ ਆਪਸ 'ਚ ਗੱਲ ਕਰਦੇ ਸੀ ਕਿ ਸਾਡਾ ਤਾਂ ਆਈਡਲ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਆ, ਤੇ ਫਿਰ ਉਹ ਕ੍ਰਾਈਸਿਸ ਚੋਂ ਲੰਘਣਾ, ਉਹ ਤਾਂ ਮਤਲਬ ਜਦੋਂ ਆਪਾਂ ਉਹਨਾਂ ਬਾਰੇ ਸਾਰਾ ਪੜ੍ਹਿਆ ਤਾਂ ਹੈ ਹੀ ਆ ਵੀ ਕ੍ਰਾਈਸਿਸ ਹੀ ਰਿਹਾ ਤੇ ਉਹਦੇ ਚੋਂ ਨਿਕਲਦੇ ਰਹਿਣਾ।
ਹੂੰ ਹੂੰ ਬਿਲਕੁਲ।
ਉਹੀ ਪੰਜਾਬ ਨਾਲ ਆ। ਮਤਲਬ ਹੜ੍ਹ ਤਾਂ 23 ਚ ਆਏ ਸੀ, ਪਰ ਪਿੱਛੇ ਹੀ ਬਾਰਡਰਾਂ 'ਤੇ ਫੌਜਾਂ ਤਾਂ 6 ਮਹੀਨੇ ਪਹਿਲਾਂ ਹੀ ਸੀ।
ਕ੍ਰਾਈਸਿਸ ਤਾਂ 6 ਮਹੀਨੇ ਵੀ ਜਾਨ ਨਹੀਂ ਛੱਡਦਾ।
ਜਾਂਦਾ ਨਹੀਂ।
ਹਾਂ, ਉਹ ਬਾਰ-ਬਾਰ ਆਉਂਦਾ।
ਬਾਈ, ਆਖਰੀ ਸਵਾਲ ਹੈ, ਮੈਂ ਬਹੁਤ ਜਾਣਿਆਂ ਨੂੰ ਹੁਣੇ ਪੁੱਛਦਾ ਹੁੰਨਾ, ਮੈਨੂੰ ਕੁਛ ਨਾ ਕੁਛ ਨਵਾਂ ਲੱਭ ਜਾਂਦਾ। ਤੁਹਾਡੇ ਲਈ ਪੰਜਾਬ ਕੀ ਹੈ, ਡਿਸਕ੍ਰਾਈਬ ਕਿਵੇਂ ਕਰਦੇ ਹੋ?
ਬਰੀਥਿੰਗ ਸਿਸਟਮ ਆ ਪਹਿਲੀ ਗੱਲ ਤਾਂ। ਪੰਜਾਬ, ਪੰਜਾਬੀ, ਇਹ ਤੋਂ ਬਾਹਰ ਨਹੀਂ ਕੋਈ ਸੋਚਿਆ ਜਾ ਸਕਦਾ ਸਾਡੇ ਲਈ। ਅਤੇ ਜਦੋਂ ਵੀ ਸੁਪਨਾ ਆਉਂਦਾ ਉਹ ਵੀ ਪੰਜਾਬ ਦਾ ਹੀ ਆਉਂਦਾ, ਪਿੰਡ ਦਾ ਹੀ ਆਉਂਦਾ, ਅਤੇ ਘੁੰਮੀ ਕਿਤੇ ਮਰਜ਼ੀ ਜਾਈਏ ਅਤੇ ਹੱਸਦੇ ਵੀ ਪੰਜਾਬੀ 'ਚ ਹੀ ਆ, ਲਿਖਦੇ ਗਾਉਂਦੇ ਵੀ ਪੰਜਾਬੀ 'ਚ ਹੀ ਆ। ਗੱਲ ਤਾਂ ਆਪਾਂ ਕਰੀ ਹੋਈ ਜਾਂਦੇ ਹਾਂ। ਪੰਜਾਬ ਅਤੇ ਪੰਜਾਬੀ ਕਰਕੇ ਹੀ ਸ਼ਾਇਦ ਮੈਂ ਲਿਖਦਾ ਜਾਂ ਗਾਉਂਦਾ, ਅਤੇ ਉਨੀ ਹੀ ਜਿਹੜਾ ਜਜ਼ਬਾਤ ਆ ਤੁਹਾਡੇ 'ਚ ਵੀ ਹੈ, ਤਾਂ ਹੀ ਆਪਾਂ ਅੱਜ ਖੜ੍ਹੇ ਹਾਂ ਸਾਰੇ ਜਾਣੇ ਇਕੱਠੇ ਹੋਏ। ਅਤੇ ਪਰ ਵੀ ਬਿਆਨ ਨਹੀਂ ਮੈਂ ਕਰ ਸਕਦਾ ਵੀ ਮੈਂ ਕਿੰਨਾ ਚਾਹੁੰਦਾ ਜਾਂ ਕੀ ਮੇਰੇ ਦਿਲ 'ਚ।
ਧੰਨਵਾਦ ਬਾਈ, ਬਹੁਤ ਧੰਨਵਾਦ। ਅਰਜਨ ਢਿੱਲੋਂ ਹੁਣੇ, ਸਿੱਧੂ ਸਾਹਿਬ ਤੁਹਾਡਾ ਬਹੁਤ ਧੰਨਵਾਦ। ਟੀਮਸ ਪਹੁੰਚੀਆਂ ਨੇ, ਇਹਨਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ, ਇਹ ਮੂੰਹੋਂ ਬੋਲ ਨਹੀਂ ਸਕਦੇ। ਇਹ ਮੈਂ ਕਹਿੰਦਾ ਧੰਨ ਨੇ ਉਹ ਲੋਕ ਜਿਹੜੇ ਇਹਨਾਂ ਪਸ਼ੂਆਂ ਬਾਰੇ ਸੋਚ ਰਹੇ। ਅਸੀਂ ਕੁੱਤਿਆਂ ਖਾਤਰ ਦਿੱਲੀ ਜਾਮ ਕਰਤੀ ਸੀ ਤੇ ਇਹ ਤਾਂ ਉਹ ਨੇ ਜਿਹੜੇ ਸਾਨੂੰ ਪਾਲਦੇ ਆ, ਇਹਨਾਂ ਦੇ ਸਿਰ ਤੇ ਸਾਡੀ ਰੋਟੀ ਚੱਲਦੀ ਹੈ, ਇਹਨਾਂ ਦੇ ਸਿਰ ਤੇ ਅਸੀਂ ਆਪਦੇ ਨਿਆਣਿਆਂ ਨੂੰ ਦੁੱਧ ਪਿਆਉਂਦੇ ਹਾਂ, ਰੋਟੀ ਖਵਾਉਂਦੇ ਹਾਂ। ਇਸ ਕਰਕੇ ਇਹ ਵਿਜ਼ਨ ਬਹੁਤ ਵੱਡਾ ਹੈ ਔਰ ਇੱਕ ਸੁਹਿਰਦ ਬੰਦਾ ਜਿਹੜਾ ਉਹ ਤੁਰਦਾ ਤਾਂ ਇਸ ਤਰੀਕੇ ਨਾਲ ਹੀ ਤੁਰਦਾ ਇੱਕ, ਕਿਉਂਕਿ ਅਰਜਨ ਹੋਣਾ ਦੇ ਗਾਣਿਆਂ 'ਚ ਵੀ ਉਹ ਗੱਲ ਜਦੋਂ ਝਲਕਦੀ ਹੈ, ਪੰਜਾਬ ਤੇ ਜ਼ਮੀਨ ਦਾ ਦਰਦ ਹੈ, ਔਰ ਉਹੀ ਜਦੋਂ ਤੁਹਾਡੇ ਕਰਮਾਂ ਦੇ ਵਿੱਚ ਜਿਹੜੇ ਤੁਸੀਂ ਕਰ ਰਹੇ ਹੋ ਉਹਦੇ 'ਚ ਵੀ ਜਦੋਂ ਝਲਕਦਾ ਤਾਂ ਫਿਰ ਇਹ ਮਹਿਸੂਸ ਹੁੰਦਾ ਕਿ ਬੰਦਾ ਜੈਨੂਅਨਲੀ ਅੰਦਰੋਂ ਕਰ ਰਿਹਾ, ਕੁਛ ਇਹ ਨਹੀਂ ਹੈ ਕਿ ਸੋਚਿਆ ਕੁਛ ਹੋਰ ਤੇ ਕੀਤਾ ਕੁਛ ਹੋਰ। ਪਰ ਜਿਹੜੇ ਵੀਰ ਕਿਸੇ ਤਰੀਕੇ ਵੀ ਕਰ ਰਹੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਕੁਛ ਵੀ ਭੇਜ ਰਹੇ ਹੋ ਤੁਸੀਂ, ਆ ਰਹੇ ਹੋ, ਪੋਸਟ ਵੀ ਪਾ ਰਹੇ ਹੋ ਭਾਵੇਂ ਇੱਕ ਵੀ, ਤੁਹਾਡਾ ਉਹ ਵੀ ਧੰਨਵਾਦ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjotsinghmakkar, SMTV Ajnala.